ਚਾਚੀ, ਕੀ ਹੋ ਗਿਆ? ਕਾਹਤੋਂ ਰੋਈ ਜਾਂਦੇ ਤੁਸੀਂ? ਤੇ ਨਾਲੇ ਕਿਹਦਾ ਫੋਨ ਸੀ? ਕਿਹਦੇ ਨਾਲ ਉੱਚੀ ਉੱਚੀ ਲੱਗੇ ਪਏ ਸੀ ਤੁਸੀਂ ਗੱਲਾਂ ਕਰਨ?
ਪੁੱਤ, ਕੁਛ ਨਹੀਂ, ਮੈਂ ਇੱਕ ਗੱਲ ਕਹਾਂ?
ਹੂੰ।
ਮੈਨੂੰ ਮੇਰੇ ਘਰੇ ਛੱਡਿਓ।
ਕਿਉਂ, ਕੀ ਹੋ ਗਿਆ ਚਾਚੀ? ਕਾਹਤੋਂ ਛੱਡਿਆ ਹੀ ਘਰੇ ਤੈਨੂੰ?
ਪੁੱਤ, ਮਨਿੰਦਰ ਦੀ ਸੱਸ ਦਾ ਫੋਨ ਸੀ, ਉਹਨੂੰ ਤਾਂ ਮੈਂ ਕਹਿਤਾ ਵੀ ਮੈਂ ਜੋ ਮਨ ਚ ਆਇਆ ਉਹ ਕਰੂੰਗੀ, ਪਰ ਤੈਨੂੰ ਪਤਾ ਹੀ ਆ ਵੀ ਕਿੱਡੀ ਹਰਾਮਜ਼ਾਦੀ ਆ ਉਹ, ਉਹਨੇ ਕਿੱਥੇ ਟਿਕਣ ਦੇਣਾ।
ਚਾਚੀ, ਉਹ ਤੋਂ ਡਰਨ ਦੀ ਕੋਈ ਲੋੜ ਨਹੀਂ ਤੈਨੂੰ, ਨਾਲੇ ਤੂੰ ਕਿਤੇ ਨਹੀਂ ਜਾਣਾ, ਸਾਡੇ ਕੋਲ ਹੀ ਰਹੇਂਗੀ।
ਪੁੱਤ, ਉਹ ਕਹਿੰਦੀ ਮੇਰੇ ਸ਼ਰੀਕੇ 'ਚ ਬੈਠਣ ਦੀ ਤੈਨੂੰ ਕੋਈ ਲੋੜ ਨਹੀਂ। ਦੱਸ ਮੈਂ ਕੀ ਕਰਾਂ?
ਚਾਚੀ, ਉਹਦੇ ਕੋਲ ਨਾ ਸਿਰਫ ਫੋਕੇ ਡਰਾਵੀ ਆ, ਹੋਰ ਉਹ ਕੁਝ ਨਹੀਂ ਕਰ ਸਕਦੀ ਡਰਾਉਣ ਤੇ ਸਿਵਾਏ।
ਤੇ ਮੈਂ ਕਰਾਂ ਤਾਂ ਕਰਾਂ ਕੀ ਪੁੱਤ, ਮੈਨੂੰ ਐਂ ਤਾਂ ਦੱਸ ਦੇ। ਪਤਾ ਕਿੰਨਾ ਕੁਛ ਬੋਲਿਆ ਉਹ ਫੋਨ ਤੇ, ਤੇਰੇ ਬੰਦੇ ਦੀਆਂ ਕਰਤੂਤਾਂ, ਤੇਰੇ ਬੰਦੇ ਨੇ ਉਹ ਕਰਤਾ, ਤੇਰੇ ਬੰਦੇ ਨੇ ਆਹ ਕਰਤਾ।
ਚਾਚੀ।
ਨਾਲੇ ਜਦ ਕੇ ਕਰਾਉਣ ਵਾਲੀ ਉਹੀ ਸੀ। ਮੈਂ ਉਹਨੂੰ ਕਹਿਤਾ ਪੁੱਤ, ਸਾਰਾ ਕੁਝ ਦਿੱਤਾ।
ਵਧੀਆ ਗੱਲ ਆ ਚਾਚੀ, ਤੁਸੀਂ ਵੀ ਸੁਣਾਤੀਆਂ ਹਨਾ, ਸੁਣ ਕੇ ਫੋਨ ਨਹੀਂ ਕੱਟਿਆ, ਫਿਰ ਤਾਂ ਉਹਨੂੰ ਐ ਹੋ ਜਾਂਦਾ ਵੀ ਮੇਰੇ ਤੋਂ ਡਰ ਗਏ ਤੁਸੀਂ। ਨਾਲੇ ਤੁਸੀਂ ਉੱਥੇ ਵੀ ਕਿਹਦੇ ਕੋਲ ਜਾਓਗੇ? ਕੌਣ ਆ ਉੱਥੇ ਤੁਹਾਡਾ, ਮੈਨੂੰ ਦੱਸਿਓ।
ਪੁੱਤ, ਚਾਹੇ ਕੋਈ ਨਾ ਹੋਵੇ, ਕੋਈ ਕਹਿਣ ਜੋਗਰਾ ਤਾਂ ਨਹੀਂ ਰਹਿਣਾ ਕਿ ਸਾਡੇ ਸ਼ਰੀਕੇ 'ਚ ਬੈਠੀ ਆ ਆਪਦੇ ਘਰੇ।
ਚਾਚੀ, ਇਹ ਵੀ ਘਰ ਤੁਹਾਡਾ ਹੀ ਆ, ਅਸੀਂ ਤੁਹਾਡੇ ਨਾਲ ਕੋਈ ਫਰਕ ਰੱਖਿਆ?
ਨਹੀਂ ਪੁੱਤ, ਤੁਸੀਂ ਤਾਂ ਕੋਈ ਫਰਕ ਨਹੀਂ ਰੱਖਿਆ।
ਤੇ ਫੇਰ ਨਾਲੇ ਪਤਾ ਤਾਂ ਉਹਦੀ ਆਦਤ ਬੋਲਣ ਦੀ, ਨਾਲੇ ਆਪਾਂ ਨੂੰ ਪਤਾ ਹੈ, ਚਾਚੇ ਤੇ ਝੂਠੇ ਇਲਜ਼ਾਮ ਲਾਏ ਸੀਗੇ, ਚਾਚਾ ਸਹੀ ਸੀ ਤਾਂ ਹੀ ਤਾਂ ਆ ਗਿਆ ਬਾਹਰ।
ਉਹ ਤਾਂ ਮੈਨੂੰ ਪਤਾ ਪੁੱਤ, ਉਹ ਤਾਂ ਮੇਰਾ ਰੱਬ ਜਾਣਦਾ। ਜੇ ਉਹ ਸੱਚਾ ਸੀ ਤਾਂ ਹੀ ਤਾਂ ਬਾਹਰ ਆ ਗਿਆ।
ਹਾਂਜੀ ਚਾਚੀ, ਨਾਲੇ ਐਵੇਂ ਤੁਸੀਂ ਬਾਹਲਾ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਕਰਦੀ ਆ ਕਾਲੇ ਨਾਲ ਗੱਲ, ਠੀਕ ਹੈ?
ਦੇਖ ਲੈ ਪੁੱਤ।
ਤੇ ਨਾਲੇ ਇੱਕ ਗੱਲ ਹੋਰ, ਕਿਤੇ ਨਹੀਂ ਜਾਣਾ ਤੁਸੀਂ, ਇੱਥੇ ਹੀ ਰਹਿਣਾ ਸਾਡੇ ਕੋਲ, ਨਾ ਹੀ ਅਸੀਂ ਤੇ ਕਿਤੇ ਜਾਣ ਦਈਏ ਤੁਹਾਨੂੰ ਜਿੰਨਾ ਟਾਈਮ ਚਾਚੇ ਦਾ ਪਤਾ ਨਹੀਂ ਲੱਗਦਾ।
ਪੁੱਤ, ਉਹ ਬਘਿਆੜ ਮੂੰਹੀ ਪਤਾ ਨਹੀਂ ਹੋਰ ਹੋਰ ਕੀ ਕੁਛ ਬੋਲੂਗੀ।
ਬੋਲੀ ਜਾਣ ਦੋ, ਬੋਲ ਕੇ ਆਪੇ ਚੁੱਪ ਹੋ ਜੂਗੀ। ਜੇ ਮੇ ਚਾ- ਚਾਚੀ, ਮਨਿੰਦਰ ਆਪੇ ਸਾਂਭ ਲੂਗੀ ਆਪਦਾ, ਹੁਣ ਤਾਂ ਉਹਨੂੰ ਵੀ ਪਤਾ ਲੱਗਣ ਲੱਗ ਗਿਆ ਉਹਦੀਆਂ ਗੱਲਾਂ ਦਾ, ਠੀਕ ਹੈ ਨਾ?
ਮਨਿੰਦਰ ਨੂੰ ਨਹੀਂ ਟਿਕਣ ਦੇਣਾ ਉਹਨੇ ਕੰਜਰੀ ਨੇ। ਚੱਲ ਠੀਕ ਹੈ ਪੁੱਤ।
ਜੇ ਤੁਸੀਂ ਉਹਦੀ ਗੱਲ ਮੰਨ ਕੇ ਉਧਰ ਜਾਂਦੇ ਹੋ ਤਾਂ ਉਹਨੂੰ ਐ ਹੋ ਜਾਊਗਾ ਵੀ ਉਹਦੇ ਤੋਂ ਡਰਦੇ ਮਾਰੇ ਆ ਗਏ ਤੁਸੀਂ।
ਇਹ ਵੀ ਗੱਲ ਤੇਰੀ ਸਹੀ ਹੈ ਪੁੱਤ।
ਹਾਂ, ਮੈਂ ਹੁਣ
ਡਰਦੀ ਤਾਂ ਮੈਂ ਉਹ ਤੋਂ ਹੈ ਨਹੀਂ।
ਹਾਂ, ਆਪਾਂ ਡਰਨਾ ਨਹੀਂ ਚਾਚੀ ਕਿਸੇ ਤੋਂ ਵੀ, ਠੀਕ ਹੈ ਨਾ? ਮੈਂ ਕਾਲੇ ਨਾਲ ਗੱਲ ਕਰਦੀ ਆ।
ਉਹ ਯਾਰ ਕਮਾਲ ਕਰਦੀ ਆ, ਤੈਨੂੰ ਮੈਂ ਕੀ ਕਿਹਾ ਸੀ ਹੈ ਵੀ ਤੋਰਾ ਫੇਰਾ ਨਹੀਂ ਕਰਨਾ?
ਓਹੋ ਜੀ, ਮੈਂ ਤਾਂ ਤੋਰਾ ਫੇਰਾ ਨਹੀਂ ਕਰਦੀ, ਚਾਚੀ ਨਾ ਰੋਈ ਜਾਂਦੀ ਹੈ ਅੰਦਰ ਬੈਠੀ।
ਰੋਈ ਜਾਂਦੀ ਆ? ਕੀ ਹੋ ਗਿਆ?
ਹੋਰ ਉਹ ਸ਼ਿੰਦਰਪਾਲ ਦਾ ਬੇੜਾ ਬੈਠਿਆ ਪਿਆ, ਟਿਕਦੀ ਨਹੀਂ ਪੰਗੇ ਲੈਣੋਂ, ਫੋਨ ਕਰਕੇ ਪਤਾ ਨਹੀਂ ਚਾਚੀ ਨੇ ਕੀ ਕੁਛ ਸੁਣਾਇਆ।
ਉਹਨੇ ਫੋਨ ਕਿਉਂ ਕਰ ਲਿਆ ਚਾਚੀ ਨੂੰ ਹੈ?
ਕਹਿੰਦੇ ਸ਼ਰੀਕਾਂ ਦੇ ਬੈਠੀ ਆ ਘਰੇ, ਆਪਦੇ ਘਰੇ ਜਾਇਆ ਨਹੀਂ ਜਾਂਦਾ, ਜਾਂ ਕਹਿੰਦੇ ਸਾਡੇ ਘਰੇ ਆ ਜਾ, ਉੱਥੇ ਬੈਠੇ ਕੀ ਕਰਦੀ ਆ?
ਅੱਛਾ, ਉਹਨੂੰ ਕਹ ਤੂੰ ਤਾਂ ਬੜਾ ਉਹਦਾ ਸਰੀਕਾ ਕਬੀਲਾ ਸਮਝਦੀ ਆ ਵੀ ਇਹ ਆਪਦੇ ਸਰੀਕੇ 'ਚ ਜਾ ਵੜੇ ਹਨਾ, ਕਿ ਤੈਨੂੰ ਐ ਪਤਾ ਵੀ ਸਰੀਕਾ ਕਬੀਲਾ ਕੀ ਹੁੰਦਾ? ਹੁਣ ਅਸੀਂ ਸ਼ਰੀਕ ਬਣ ਗਏ ਕਿਆ ਤੁਹਾਡੇ ਹੈ?
ਉਹ ਜੀ ਇਹੋ ਜਿਹੇ ਨੂੰ ਕੀ ਪਤਾ ਹੁੰਦਾ, ਇਹੋ ਜਿਹੇ ਨੂੰ ਤਾਂ ਕੱਲੇ ਡਰਾਮੇ ਕਰਨੇ ਆਉਂਦੇ ਨੇ ਬਸ। ਤੇ ਚਾਚੇ ਬਾਰੇ ਉਹੀ ਪੁਰਾਣੀਆਂ ਗੱਲਾਂ, ਤੇਰਾ ਕਿਉਂ ਰਲਾ ਕਿਉਂ ਜੇਲ੍ਹ 'ਚ ਗਿਆ ਸੀਗਾ, ਕਾਰਨਾਮੇ ਉਹਨੇ ਕੀ ਕੀਤੇ ਸੀ, ਉਹੀ ਪੁਰਾਣੀਆਂ ਗੱਲਾਂ ਲੈ ਕੇ ਬੈਠੇ, ਜਾਣ ਜਾਣ ਕੇ ਛੇੜਦੀ ਆ।
ਨਾ ਮੈਨੂੰ ਐ ਤਾਂ ਦੱਸ ਦੇ ਵੀ ਉਹਨੂੰ ਕੀ ਪਤਾ ਲੱਗ ਗਿਆ ਵੀ ਚਾਚੀ ਇੱਥੇ ਬੈਠੀ ਆ?
ਮੈਨੂੰ ਕੀ ਪਤਾ, ਇਹ ਤਾਂ ਗੱਲ ਮੈਂ ਸੋਚੀ ਨਹੀਂ ਵੀ ਉਹਨੂੰ ਕਿਵੇਂ ਪਤਾ ਲੱਗਿਆ।
ਉਹ ਯਾਰ ਹਰੇਕ ਗੱਲ ਉਹਨਾਂ ਦੇ ਘਰ ਤੱਕ ਜਾ ਵੜਦੀ ਆ, ਪਤਾ ਨਹੀਂ ਕੀ ਸਿਸਟਮ ਆ ਕੀ ਨਹੀਂ ਹੈ। ਨਾਲੇ ਉਹਨੂੰ ਕੀ ਦੁੱਖ ਆ ਇੱਥੇ ਚਾਚੀ ਬੈਠੀ ਦਾ?
ਉਹੀ ਤਾਂ ਗੱਲ ਨਾ, ਹੁਣ ਇੱਧਰ ਮਨਿੰਦਰ ਵੀ ਨਹੀਂ ਆਈ ਤੇ ਚਾਚੀ ਨਾਲ ਮਨਿੰਦਰ ਦੀ ਗੱਲ ਵੀ ਨਹੀਂ ਹੋਈ, ਨਾਲੇ ਮਨਿੰਦਰ ਦੱਸੂ ਵੀ ਕਿਉਂ?
ਉਹ ਯਾਰ ਐਵੇਂ ਜਾਣ ਕੇ ਉਹ ਦਿਮਾਗ ਖਰਾਬ ਕਰਦੇ ਆ, ਠੀਕ ਆ? ਮੈਨੂੰ ਪਤਾ ਵੀ ਸੌ ਚੋਂ ਸੱਤਰ ਪਰਸੈਂਟ ਮੈਨੂੰ ਸ਼ੱਕ ਆ ਵੀ ਉਹਨਾਂ ਦਾ ਹੱਥ ਆ ਸਾਰਾ ਕੁਝ ਕਰਨ 'ਚ। ਉਹ ਜਾਣ ਕੇ ਗੱਲ ਖਿਲਾਰਦੇ ਆ ਵੀ ਇਹ ਉੱਥੇ ਜਾ ਵੜੂ, ਠੀਕ ਆ, ਇਹ ਇੱਥੇ ਮੈਂ ਤੇਰੇ 'ਚ ਉਲਝਿਆ ਰਹੂੰ, ਵੀ ਕੋਈ ਪੈਰ ਬਾਹੀ ਹੋਣੀ ਨਹੀਂ, ਜਾਣ ਕੇ ਛੇੜਦੇ ਆ ਉਹ। ਕੋਈ ਗੱਲ ਨਹੀਂ, ਚਾਚੀ ਨੂੰ ਕਹਿ ਤੂੰ ਐਵੇਂ ਦਿਲ ਨਾ ਹੌਲਾ ਕਰਿਆ ਕਰ ਹੈ। ਰੋਣ ਨੂੰ ਦੱਸ ਚਾਚੀ ਕੀ ਜਵਾਕੜੀ ਆ? ਸਮਾਂ ਮੂਹਰੋਂ ਚਾਚੀ ਦੋ ਦੀਆਂ ਚਾਰ ਸੁਣਾਉਂਦੀ ਉਹਨੂੰ।
ਸੱਚ ਮੈਂ ਚਾਚੀ ਨੇ ਤਾਂ ਬਥੇਰੀਆਂ ਸੁਣਾਤੀਆਂ, ਪਰ ਚਾਚੀ ਨੂੰ ਕਹਿੰਦੀ ਨਾ, ਚਾਚੀ ਤਾਂ ਜਾਣ ਨੂੰ ਤਿਆਰ ਹੋ ਗਈ, ਕਹਿੰਦੀ ਮੈਂ ਤਾਂ ਜਾਣੀ ਆ, ਕਹਿੰਦੀ ਇੱਥੇ ਮੈਂ ਨਹੀਂ ਰਹਿੰਦੀ। ਤੇ ਚਾਚੀ ਨੂੰ ਤਾਂ ਮੈਂ ਸਮਝਾਇਆ ਹੀ, ਮੈਂ ਕਿਹਾ ਚਾਚੀ ਤੂੰ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿ ਸਾਡੇ ਕੋਲ।
ਕਿ ਜਾਂ ਤੂੰ ਚਾਚੀ ਨੂੰ ਕਹਿ ਦੇ ਕਿ ਬਸ ਤੇਰਾ ਉੱਥੇ ਕੋਈ ਹਜੇ ਲੱਲਾ ਨਹੀਂ ਕੱਖਾ ਨਹੀਂ, ਘਰੇ ਕੋਈ ਜੀ ਨਹੀਂ ਉੱਥੇ, ਠੀਕ ਆ, ਆਦਾ ਆਰਾਮਦਾਰੀ ਨਾਲ ਇੱਥੇ ਰਹਿ, ਰੋਟੀ ਪਾਣੀ ਖਾ ਛੱਡ ਕੇ, ਨਾਲੇ ਮੇਰਾ ਜੀ ਲੱਗਿਆ। ਤੂੰ ਉਹਨੂੰ ਐਂ ਕਹਿ ਦਿਆ ਕਰ ਕਿ ਚਾਚੀ ਤੇਰੇ ਨਾਲ ਮੇਰਾ ਜੀ ਲੱਗਿਆ ਪਿਆ, ਇੰਨੇ ਨਾਲ ਉਹਦਾ ਮਨ ਬਦਲ ਜਾਂਦਾ, ਉਹ ਗੱਲ ਉਹਦੇ ਦਿਮਾਗ 'ਚੋਂ ਲਹਿ ਜਾਂਦੀ, ਉਹਦਾ ਧਿਆਨ ਤੇਰੇ 'ਚ ਹੋ ਜਾਂਦਾ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਚਾਚੀ ਨੂੰ ਦੁਬਾਰਾ। ਬਾਕੀ ਤਾਂ ਮੈਂ ਕਿਹਾ ਹੀ ਸੀਗਾ ਚਾਚੀ ਨੂੰ ਵੀ ਕਿਤੇ ਨਹੀਂ ਜਾਣਾ, ਤੁਸੀਂ ਇੱਥੇ ਹੀ ਰਹਿਣਾ ਤੇ ਨਾ ਹੀ ਕਿਸੇ ਤੋਂ ਡਰਨ ਦੀ ਲੋੜ ਹੈ।
ਉਹ ਮੈਂ ਕਹਿਣਾ ਕਾਹਨੂੰ ਜਾਣਾ ਯਾਰ, ਕਾਹਨੂੰ ਜਾਣਾ ਉਧਰ, ਮੈਨੂੰ ਐਂ ਲੱਗਦਾ ਵੀ ਸਿਰੋਂ ਪਾਣੀ ਲੰਘਦਾ ਜਾਂਦਾ, ਮੈਨੂੰ ਆਪ ਨਾ ਸਿੱਧਾ ਹੋਣਾ ਪੈ ਜੇ ਸਿੰਦਰਪਾਲ ਨੂੰ।
ਉਹ ਜਾਣ ਕੇ ਪੰਗੇ ਲੈਂਦੇ ਆ, ਉਹ ਭਾਲਦੀ ਤਾਂ ਇਹੀ ਆ ਵੀ ਆਉਣ ਸਾਡੇ ਕੋਲ ਤੇ ਅਸੀਂ ਲੜਾਈ ਕਰੀਏ।
ਉਹ ਯਾਰ ਉਹਦੇ ਦਿਮਾਗ 'ਚ ਇਹ ਚੱਲਦਾ ਵੀ ਕੇਰਾਂ ਇਹ ਪਹਿਲ ਕਰਨ, ਮੁੜ ਕੇ ਇਹਨਾਂ ਤੇ ਕੋਈ ਕਾਰਵਾਈ ਕਰਾ ਕੇ ਇਹਨਾਂ ਨੂੰ ਫਸਾ ਦੂੰ, ਠੀਕ ਆ, ਮੇਰੀ ਗੱਲ ਉੱਥੇ ਹੀ ਦੱਬੀ ਜਾਊ।
ਹੂੰ ਡਰ ਤਾਂ ਇਹ ਆ, ਹੁਣ ਹੈ ਕੌਣ ਹੈ ਚਾਚੇ ਨੂੰ ਲੱਭਣ ਵਾਲਾ? ਤੁਸੀਂ ਹੋ। ਹੁਣ ਉਹਨੂੰ ਆਏ ਹੋਇਆ ਪਿਆ ਵੀ ਤੁਸੀਂ ਜਾਓਗੇ, ਕੁਛ ਨਾ ਕੁਛ ਕਾਰਵਾਈ ਮੈਂ ਕਰ ਦੂੰਗੀ।
ਉਹ ਯਾਰ ਚੱਲ ਕੋਈ ਨਹੀਂ, ਦੇਖਦੇ ਆ, ਤੂੰ ਮਾੜਾ ਜਿਹਾ ਚਾਚੀ ਦਾ ਦਿਲ ਧਰਾ, ਠੀਕ ਆ? ਨਾਲੇ ਤੂੰ ਫੋਨ ਚੱਕ ਲੈਂਦੀ, ਤੈਨੂੰ ਕਿਹੜਾ ਪਤਾ ਨਹੀਂ ਲੱਗਦਾ ਸੀ?
ਓਹੋ, ਫੋਨ ਤਾਂ ਮੇਰੇ ਹੱਥ 'ਚ ਹੀ ਸੀਗਾ ਚਾਚੀ ਦਾ, ਮੈਨੂੰ ਆਏ ਸੀ ਕੋਈ ਵੀ ਜਾਣ ਕਰਦਾ ਹੋਣਾ, ਕੋਈ ਜ਼ਰੂਰੀ ਫੋਨ ਹੋਣਾ, ਕਈ ਵਾਰ ਕੋਈ ਚਾਚਾ ਹੀ ਕਰ ਲੈਂਦਾ ਉਰੇ ਪਰ ਉਹ ਫੋਨ ਹਨਾ, ਤਾਂ ਮੈਂ ਤਾਂ ਫੜਾਉਣ ਗਈ ਸੀਗੀ ਚਾਚੀ ਨੂੰ ਤੇ ਨੰਬਰ ਸੇਵ ਨਹੀਂ ਸੀਗਾ, ਜੇ ਮੈਨੂੰ ਪਤਾ ਹੁੰਦਾ ਮੈਂ ਹੀ ਗੱਲ ਕਰ ਲੈਂਦੀ।
ਉਹ ਬਸ ਠੀਕ ਆ, ਤੇਰਾ ਵੀ ਦਿਮਾਗ ਅੱਧਾ ਹੀ ਕੰਮ ਕਰਦਾ। ਤੈਨੂੰ ਐ ਪਤਾ ਨਾ ਵੀ ਚਾਚੀ ਉਹਦੀ ਦਿਲ ਹੌਲਾ ਕਰ ਲੈਂਦੀ ਆ, ਮਾੜੀ ਜੀ ਗੱਲ ਤੇ ਮਨ ਭਰਿਆ ਆਉਂਦੀ ਆ ਉਹ। ਉਹਨੂੰ ਹੁਣ ਮਾੜੇ ਜਿਹੇ ਸਹਾਰੇ ਦੀ ਲੋੜ ਆ, ਹਮਦਰਦੀ ਦੀ ਲੋੜ ਆ। ਮੈਂ ਤੂੰ ਮਾੜਾ ਮੂਹਰੇ ਆਪ ਹਰੇਕ ਗੱਲ ਦਾ ਧਿਆਨ ਰੱਖਿਆ ਕਰ, ਮੂਹਰੇ ਆਪ ਗੱਲ ਰੋਕ ਲਈ ਹੁੰਦੀ ਆ, ਠੀਕ ਆ? ਅੱਧੀਆਂ ਗੱਲਾਂ ਤਾਂ ਮੈਂ ਨਹੀਂ ਚਾਚੀ ਨੂੰ ਦੱਸਦਾ, ਮੈਨੂੰ ਪਤਾ ਵੀ ਐਵੇਂ ਮਨ ਖਰਾਬ ਕਰੂਗੀ।
ਓਹੋ ਜੀ, ਹੁਣ ਉਹਨਾਂ ਦਾ ਫੋਨ ਸੀ, ਉਹਨਾਂ ਦੇ ਫੋਨ ਤੇ ਮੈਂ ਕਿਵੇਂ ਫੋਨ ਚੱਕ ਕੇ ਗੱਲ ਕਰ ਲੈਂਦੀ?
ਬਾਕੀ ਮੈਨੂੰ ਐ ਲੱਗਦਾ ਵੀ ਮਨਿੰਦਰ ਨਾਲ ਗੱਲ ਕਰਨੀ ਪਊ, ਉਹਨੂੰ ਮਾੜਾ ਜਿਹਾ ਕਹਿਣਾ ਪਊ ਵੀ ਮਾੜਾ ਜਿਹਾ ਸਮਝਾ ਦੇ ਇਹਨੂੰ, ਜੇ ਸੰਘੀ 'ਚ ਹੱਥ ਪਾ ਲਿਆ ਨਾ ਰਗਾਂ ਘੁੱਟ ਦਿਆਂਗੇ ਕਿ ਅਸੀਂ।
ਆਹੋ, ਤੁਸੀਂ ਮਨਿੰਦਰ ਨਾਲ ਗੱਲ ਕਰਿਓ।
ਉਹ ਹੋਰ ਕੀ ਆ ਯਾਰ, ਐਵੇਂ ਇੱਕ ਤਾਂ ਬੰਦਾ ਦੁਖੀ ਆ, ਉੱਤੋਂ ਉਹਨੂੰ ਮਿਹਣੇ ਮਾਰ ਮਾਰ ਦੁਖੀ ਕਰਦੇ ਆ।
ਜਾਣ ਜਾਣ ਕੇ ਦੁਖੀ ਕਰਦੇ ਆ ਹੋਰ।
ਵੱਡੀ ਆਈ ਆ ਸਰੀਕੇ ਕਬੀਲੇ ਵਾਲੀ ਉਹ ਹੈ, ਹੁਣ ਕਾ ਕਦੇ ਆਪ ਵਰਤੀ ਆ ਕਿਸੇ ਭੈਣ ਭਰਾ ਨਾਲ, ਚਾਚੇ ਤਾਏ ਨਾਲ ਵਰਤੀ ਆ, ਕਦੇ ਜਵਾਕ ਨੂੰ ਵਰਤਨ ਦਿੱਤਾ ਗਾ? ਪਤਾ ਤੁਹਾਨੂੰ ਸਰੀਕਾ ਕਬੀਲਾ ਕੀ ਹੁੰਦਾ ਗਾ?
ਇਹੋ ਜਿਹੇ ਨੂੰ ਕੀ ਪਤਾ ਹੁੰਦਾ, ਉਹ ਕਦੇ ਲਾਡੀ ਨੂੰ ਨੀ ਕਿਤੇ ਜਾਣ ਦਿੱਤਾ, ਆਪਦੇ ਪਿੱਛੇ ਲਾਈ ਰੱਖਦੀ ਆ।
ਉਹ ਇਹਨਾਂ ਦੀ ਤਾਂ ਉਹ ਗੱਲ ਆ ਵੀ ਚੂਹੇ ਨੂੰ ਮਿਲ ਗਈ ਹਲਦੀ, ਪੰਸਾਰੀ ਬਣ ਕੇ ਬਹਿ ਗਿਆ ਸੀ, ਠੀਕ ਆ। ਉਹ ਮੈਂ ਇਹਨਾਂ ਨੂੰ ਸਾਰਾ ਕੁਝ ਬਣਿਆ ਬਣਾਇਆ ਮਿਲ ਗਿਆ, ਉਹਦੇ ਰਾਜ ਰਾਜ ਦੇ ਆ ਇਹ ਆਦੇ ਪੈਰ ਛੱਡ ਗਏ।
ਹਾਂਜੀ, ਚੱਲ ਕਿੰਨਾ ਕੁ ਟਾਈਮ ਬਚਣਗੇ, ਕੋਈ ਗੱਲ ਨਹੀਂ, ਸੱਚ ਤਾਂ ਸਾਹਮਣੇ ਆ ਹੀ ਜਾਊਗਾ ਇੱਕ ਨਾ ਇੱਕ ਦਿਨ।
ਅਮ, ਚੱਲ ਕੋਈ ਨਹੀਂ, ਬਾਕੀ ਉਹਨੂੰ ਤਾਂ ਦੁੱਖ ਹੀ ਨਹੀਂ ਯਾਰ, ਉਹਨੂੰ ਕਾਹਦਾ ਦੁੱਖ ਆ ਇੱਥੇ ਬੈਠੀ ਦਾ ਚਾਚੀ ਦਾ?
ਕੀ ਪਤਾ ਕਾਹਦਾ ਦੁੱਖ ਆ ਉਹਨੂੰ।
ਕਹ ਤੁਹਾਡੇ ਚੌਂਤਰੇ ਤੇ ਤਾਂ ਨਹੀਂ ਬੈਠੀ ਚਾਚੀ ਆ ਕੇ, ਸਾਡੇ ਘਰੇ ਬੈਠੀ ਆ।
ਉਹਨੂੰ ਦੁੱਖ ਹੀ ਇਹ ਆ ਵੀ ਇਹਨਾਂ ਨਾਲ ਕਿਉਂ ਵਰਤਦੇ ਆ।
ਚੱਲ ਭੂਆ,
ਭੂਆ ਆਈ ਸੀ, ਭੂਆ ਨੂੰ ਇੰਨਾ ਕੁਛ ਸੁਣਾਉਂਦੀ ਸੀ ਵੀ ਤੂੰ ਇੱਧਰ ਨਹੀਂ ਆਉਂਦੀ, ਐ ਨਹੀਂ ਆਉਂਦੀ, ਬਸ।
ਆਹੋ ਭੂਆ ਵੀ ਇੱਧਰ ਆਈ ਦੀ ਸੀ ਸੀ ਉਹਨਾਂ ਨੂੰ ਹੈ, ਕਦੇ ਉਹਦੇ ਕੋਲੇ ਜਾ ਕੇ ਛਿਪੇ ਸੀ ਉੱਥੇ? ਜਿੱਦੇ ਦਾ ਮੇਰਾ ਪਿਓ ਮਰਿਆ ਮੁੜ ਕੇ ਵਰਤਿਆ ਪਿਆ ਉਹਦਾ ਭੂਆ ਨਾਲ ਹੈ? ਕਦੇ ਐ ਸਮਝਿਆ ਵੀ ਸਾਡੇ ਘਰ ਦੀ ਕੁੜੀ ਆ ਉਹ?
ਉਹ ਵਰਤ, ਮੇਰੀ ਗੱਲ ਸੁਣੋ, ਵਰਤ ਵਰਤਈਆ ਤਾਂ ਆਪਾਂ ਜਮਾਂ ਨਾਲ ਰਹਿੰਦੇ, ਆਪਣੇ ਨਾਲ ਨਹੀਂ ਰੱਖਿਆ, ਉੱਥੇ ਜਾਣ ਤਾਂ ਦੂਰ ਦੀ ਗੱਲ ਹੈ।
ਉਹ ਪਤਾ ਹੀ ਆ ਮੈਨੂੰ, ਕਿਹੜਾ ਪਤਾ ਨਹੀਂ, ਇਹਨਾਂ 'ਚ ਹੀ ਪਲਿਆ ਮੈਂ ਹੈ, ਇਹਨਾਂ ਦੀਆਂ ਕੱਲੀਆਂ ਕੱਲੀਆਂ ਕਰਤੂਤਾਂ ਦਾ ਪਤਾ ਮੈਨੂੰ ਵੀ ਕਿੰਨੇ ਕ ਵਰਤਣ ਵਾਲੇ ਆ, ਕਿੰਨੇ ਕ ਨਹੀਂ ਹੈ।
ਚੱਲ ਮੇਰੀ ਗੱਲ ਸੁਣੋ, ਮੈਂ ਮਨਿੰਦਰ ਨਾਲ ਗੱਲ ਕਰੂੰਗੀ ਤੇ ਉਹਨੂੰ ਦੱਸੂੰਗੀ।
ਆਹੋ ਉਹਨੂੰ ਕਹਿ ਦੇ ਕਿ ਇੱਕ ਵਾਰੀ ਇਹਨੂੰ ਵਜ੍ਹਾ ਨਾ ਸਮਝਾ ਦੇ ਵੀ ਸਾਡੇ ਇੱਥੇ ਫੋਨ ਕਰਨ ਦੀ ਲੋੜ ਨਹੀਂ ਤੇ ਚਾਚੀ ਨੂੰ ਤੰਗ ਪਰੇਸ਼ਾਨ ਨਾ ਕਰੇ ਇਹ, ਸੁਣ ਗਿਆ?
ਠੀਕ, ਬਾਕੀ ਮੈਂ ਨੰਬਰ ਹੀ ਰਿਜੈਕਟ ਵਿੱਚ ਸੁੱਟ ਦੇਣੇ ਚਾਚੀ ਦਾ ਫੋਨ ਫੜ ਕੇ।
ਬਾਕੀ ਕੋਈ ਫੋਨ ਆਵੇ, ਠੀਕ ਆ, ਪਹਿਲਾਂ ਤੂੰ ਆਪ ਚੱਕ ਕੇ ਪੁੱਛ ਲਿਆ ਕਰ ਵੀ ਕੌਣ ਬੋਲਦਾ ਕੌਣ ਨਹੀਂ ਬੋਲਦਾ। ਇੱਕ ਤਾਂ ਚਾਚੀ ਨੂੰ ਇੰਨਾ ਫੋਨ ਦਾ ਭੇਤ ਨਹੀਂ ਹੈ।
ਠੀਕ ਹੈ ਜੀ, ਕੋਈ ਨਾ, ਮੈਂ ਚੱਕ ਲਿਆ ਕਰੂੰਗੀ, ਅੱਗੇ ਤੋਂ ਧਿਆਨ ਰੱਖੂੰਗੀ।
ਆਹੋ ਕਈ ਕਈ ਵਾਰੀ ਕੋਈ ਜਾਣ ਕੇ ਸ਼ਰਾਰਤ ਕਰ ਦਿੰਦਾ ਹੁੰਦਾ, ਚਾਚੇ ਬਾਰੇ ਕੋਈ ਮੰਦਾ ਚੰਗਾ ਕਹਿ ਦੇ ਵੀ ਆਹ ਹੋ ਗਿਆ ਜਾਂ ਉਹ ਹੋ ਗਿਆ ਹੈ, ਇੱਥੇ ਇਹਦਾ ਬਲੱਡ ਵੱਜ ਜਾਂ ਕੋਈ ਹੋਰ ਅਟੈਕ ਆ ਕੇ ਇਹ ਮਰ ਗਈ, ਮੁੜ ਕੇ ਕਿੱਥੋਂ ਭਰਾਂਗੇ?
ਹਾਂ, ਗੱਲ ਤਾਂ ਤੁਹਾਡੀ ਸਹੀ ਹੈ। ਚਲ ਕੋਈ ਗੱਲ ਨਹੀਂ, ਮੈਂ ਹੁਣ ਸਭ ਗੱਲਾਂ ਦਾ ਧਿਆਨ ਰੱਖੂੰਗੀ, ਠੀਕ ਹੈ।
ਆਹੋ ਨਾਲੇ ਤੂੰ ਆਦਾ ਕਰ ਲੈ ਆਰਾਮ, ਮੈਂ ਤੈਨੂੰ ਦੱਸਤਾ।
ਹਾਂ, ਮੈਂ ਵੇਖਦੇ ਚਾਚੀ ਕੋਲ ਹੀ ਜਾਨੀ ਆ ਮੈਂ।
ਆਹੋ ਪੈ ਜਾ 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 ਕੇ ਰੈਸਟ ਕਰ ਲੈ। ਆਹੋ ਤੂੰ ਅੱਡ ਵਿੱਚ ਸਰਪੰਚ ਨਹੀਂ ਬਣ ਜਾ ਕਰ ਹਰੇਕ ਗੱਲ 'ਚ ਨਾ। ਇਹਨੂੰ ਆਇਆ ਵੀ ਮੈਂ ਕੀ ਕਰਨਾ ਕੀ ਨਹੀਂ, ਆਪਦਾ ਧਿਆਨ ਵੀ ਨਹੀਂ ਰੱਖੀਦਾ ਯਾਰ, ਕਮਾਲ ਹੋਈ ਪਈ ਹੈ ਇਹਦੇ ਵਾਲੀ।
ਹਰਪ੍ਰੀਤ ਦਾ ਫੋਨ।
ਹੈਲੋ,
ਹੈਲੋ,
ਕਿਵੇਂ ਮਨਿੰਦਰ?
ਮੈਂ ਤਾਂ ਜਮਾਂ ਠੀਕ ਆ, ਤੂੰ ਸੁਣਾ ਤੂੰ ਕਿਵੇਂ ਆ? ਹੈ ਨਿੱਕਾ ਕਾਕੂ ਕਿਵੇਂ ਆ?
ਠੀਕ ਐ ਤਾਂ ਦੋਵੇਂ।
ਅੱਛਾ,
ਤੇ ਹੋਰ ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਤੈਨੂੰ ਪਤਾ ਹੀ ਆ ਕੰਮ ਧੰਦੇ ਹੀ ਆ ਇੱਥੇ ਘਰੇ, ਹੋਰ ਕੀ ਕਰਨਾ ਮੈਂ।
ਅੱਛਾ, ਮੈਂ ਵੀ ਨਾ ਦਵਾਈ ਲੈ ਕੇ ਆਈ ਸੀ ਯਾਰ, ਡਾਕਟਰ ਨੇ ਨਾ ਇਹ ਕਹਿਤਾ ਵੀ ਜਵਾਕ ਦੀ ਧੜਕਣ ਨਹੀਂ ਹੈਗੀ।
ਹਾਂ,
ਹਾਂ।
ਇਹ ਗੱਲ ਤੂੰ ਨਾਰਮਲ ਲੈ ਰਹੀ ਆ? ਤੈਨੂੰ ਪਤਾ ਕਿੱਡੀ ਵੱਡੀ ਗੱਲ ਆ ਇਹ? ਤੂੰ ਨਾ ਸੱਚੀ ਹਰਪ੍ਰੀਤ ਜਮਾਂ ਧਿਆਨ ਨਹੀਂ ਰੱਖਦੀ ਆਪਦਾ।
ਓਹੋ ਯਾਰ, ਉਹ ਡਾਕਟਰ ਨੇ ਮੈਨੂੰ ਦਵਾਈ ਦੇਤੀ, ਉਹ ਕਹਿੰਦਾ ਠੀਕ ਹੋ ਜਾਊ ਸਭ ਕੁਛ। ਉਧਰੋਂ ਚਾਚੀ ਵੀ ਟੈਨਸ਼ਨ ਲਈ ਬੈਠੀ ਆ, ਕਾਲੇ ਨੇ ਵੀ ਮੈਨੂੰ ਤਾਂ ਇੰਨਾ ਕੁਛ ਸੁਣਾਇਆ, ਪਹਿਲਾਂ ਹਸਪੀਟਲ ਚ ਲਾ ਕੇ ਮੈਨੂੰ ਬੋਲਣ, ਫਿਰ ਘਰੇ ਆ ਕੇ ਬੋਲਣ ਲੱਗ ਗਿਆ।
ਨਾ ਹੋਰ ਤੈਨੂੰ ਸੁਣਾਵੇ ਨੂੰ ਤਾਂ ਹੋਰ ਕੀ ਕਰੇ ਹੈ? ਇਹ ਗੱਲ ਤਾਂ ਸੁਣਾਉਣ ਵਾਲੀ ਬਣਦੀ ਆ। ਤੂੰ ਵੀ ਨਾ ਥੋੜੇ ਮਾੜੀ ਮੋਟੀ ਨਾ ਭਾਲਦੀ ਆ ਸ਼ਤਰੌਲ।
ਯਾਰ ਫਿਕਰੋਲ ਦੀ ਗੱਲ ਨਹੀਂ ਹੈਗੀ, ਮੈਂ ਧਿਆਨ ਪੂਰਾ ਰੱਖੀ ਜਾਂਦੀ ਹਾਂ, ਫੇਰ ਵੀ ਪਤਾ ਨਹੀਂ ਕੀ ਕੁਛ ਹੋਈ ਜਾਂਦਾ ਯਾਰ ਮੇਰੇ ਨਾਲ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।
ਹਰਪ੍ਰੀਤ, ਮੇਰੀ ਗੱਲ ਸੁਣ, ਤੂੰ ਨਾ ਆਪਦਾ ਆਪ ਧਿਆਨ ਰੱਖਣਾ, ਤੂੰ ਕਿਸੇ ਤੇ ਡਿਪੈਂਡ ਨਹੀਂ ਹੋਣਾ ਵੀ ਕੋਈ ਮੇਰਾ ਧਿਆਨ ਰੱਖੂਗਾ ਤੇ ਆਪ ਤੂੰ ਅਣਗਹਿਲੀ ਕਰੀ ਜਾਵੇਂ, ਮੈਂ ਕੰਮ ਕਰ ਲੈਣੀ, ਮੈਂ ਐਂ ਕਰ ਲੈਣੀ। ਨਹੀਂ, ਤੂੰ ਨੌ ਮਹੀਨੇ ਬਸ ਐਂ ਸਮਝ ਲੈ, ਬਸ ਤੂੰ ਆਪਦੇ ਜਵਾਕ ਨੂੰ ਦੇ ਦੇ ਨੌ ਮਹੀਨੇ। ਤੂੰ ਜਿਵੇਂ ਤੈਨੂੰ ਡਾਕਟਰ ਕਹਿੰਦਾ ਨਾ, ਜਿਵੇਂ ਜਿੰਨੇ ਵਜੇ ਦਵਾਈ ਕਹਿੰਦਾ ਉਨੇ ਵਜੇ ਦਵਾਈ ਲੈ, ਜਿਵੇਂ ਤੈਨੂੰ ਕਹਿੰਦਾ ਤੂੰ ਉਵੇਂ ਕਰ। ਤੇਰੇ ਲਈ ਤਾਂ ਜਵਾਕ ਹੀ ਸਾਰਾ ਕੁਛ ਆ।
ਹਾਂ ਹਾਂ ਮੈਂ ਹੁਣ ਆਪਦਾ ਧਿਆਨ ਆਪ ਹੀ ਰੱਖਦੀ ਹਾਂ, ਮੈਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੀ। ਮੈਂ ਆਪਦੀ ਦਵਾਈ ਦਵਾਈ ਵੀ ਪੂਰੀ ਟਾਈਮ ਸਿਰ ਲਈ ਜਾਂਦੀ ਹਾਂ। ਨਾਲੇ ਸੱਚ ਮੈਂ ਫੋਨ ਤਾਂ ਕੀਤਾ ਸੀਗਾ ਤੇ ਚਾਚੀ ਨੂੰ ਨਾ ਸਿੰਦਰਪਾਲ ਨੇ ਫੋਨ ਕੀਤਾ ਸੀਗਾ, ਉਹ ਧਮਕੀਆਂ ਦੇਈ ਜਾਂਦੀ ਆ, ਕਹਿੰਦੇ ਸ਼ਰੀਕਾਂ ਦੇ ਘਰੇ ਬੈਠੀ ਆ, ਆਪਦੇ ਘਰੇ ਨੀ ਜਾਇਆ ਜਾਂਦਾ।
ਹੂੰ।
ਪਤਾ ਨੀ ਇੱਧਰ ਘਰੇ ਵੀ ਕਿਹਾ ਹੋਊਗਾ ਵੀ ਤੁਹਾਡੇ ਘਰੇ ਵੀ ਇੱਧਰ ਆ ਜਾ, ਤੇ ਉਹੀ ਪੁਰਾਣੀਆਂ ਗੱਲਾਂ, ਤੇਰੇ ਘਰ ਵਾਲੇ ਨੇ ਐਂ ਕੀਤਾ, ਉਹ ਕੀਤਾ, ਕੇਸ ਪੈ ਗਿਆ ਸੀ ਰੇਪ ਦਾ। ਨਹੀਂ, ਇਹੋ ਜਿਹੀਆਂ ਗੱਲਾਂ ਕਰਨ ਦਾ ਕੀ ਮਤਲਬ ਇਹਦਾ?
ਮੰਮੀ ਨੇ ਫੋਨ ਕੀਤਾ?
ਹੋਰ।
ਮੈਨੂੰ ਨਹੀਂ ਹਰਪ੍ਰੀਤ ਇਸ ਗੱਲ ਦਾ ਪਤਾ। ਕੋਈ ਗੱਲ ਨਹੀਂ, ਤੂੰ ਵਧੀਆ ਕੀਤਾ ਵੀ ਮੈਨੂੰ ਦੱਸਤਾ। ਹੁਣ ਮੰਮੀ ਨੂੰ ਮੈਂ ਦੱਸਦੀ ਆ ਨਾ, ਉਹਨੂੰ ਕੀ ਮਤਲਬ ਆ, ਮੇਰੀ ਮਾਂ ਕਿੱਥੇ ਮਰਜ਼ੀ ਜਾ ਕੇ ਬੈਠੇ ਨਾ। ਜਦੋਂ ਮੇਰੀ ਮਾਂ ਇੱਥੇ ਆਈ ਸੀ ਉਦੋਂ ਕਿਹੜਾ ਉਹ ਜਰ ਲੈਂਦੀ ਸੀ, ਉਦੋਂ ਵੀ ਨਹੀਂ ਜਰਦੀ।
ਉਹੀ ਤਾਂ ਗੱਲ ਆ, ਇਹ ਨਾ ਜਾਣ ਜਾਣ ਕੇ ਬਹਿਬਤਾਂ ਕਰੀ ਜਾਂਦੇ, ਤੈਨੂੰ ਦੱਸਾਂ ਮੈਂ। ਇਹਨੂੰ ਐਂ ਵੀ ਮੈਂ ਪੰਗੇ ਲਵਾਂ ਇਹਨਾਂ ਨਾਲ ਤੇ ਇਹ ਡਰ ਜਾਣ। ਮੈਂ ਚਾਚੀ ਨੂੰ ਸਮਝਾਤਾ, ਮੈਂ ਕਿਹਾ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਚਾਚੀ, ਤੂੰ ਇੱਥੇ ਰਹਿ ਸਾਡੇ ਕੋਲ, ਤੇ ਨਾ ਹੀ ਤੈਨੂੰ ਉਹਦੇ ਡਰਨ ਦੀ ਲੋੜ ਆ ਉਹ ਤੋਂ।
ਮੇਰੀ ਮਾਂ ਵਿਚਾਰੀ ਦੁੱਖਾਂ ਦੀ ਮਾਰੀ ਕੀ ਕਰੇ, ਧੀ ਵਾਲੇ ਪਾਸੇ ਵੀ ਔਖੀ ਆ, ਘਰੋਂ ਵੀ ਔਖੀ ਆ। ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਵੀ ਲੋਕ ਚੋਬੇ ਕਾਹਤੋਂ ਮਾਰਦੇ ਆ, ਟਿਕਣ ਕਿਉਂ ਨਹੀਂ ਦਿੰਦੇ ਨਾ। ਮੇਰੀ ਸੱਸ ਨੂੰ ਕੀ ਤਕਲੀਫ ਆ ਜੇ ਉਹ ਤੁਹਾਡੇ ਕੋਲ ਜਾ ਕੇ ਬੈਠੀ ਆ ਤਾਂ? ਇਹਨੂੰ ਤਾਂ ਇੱਥੇ ਕੁਛ ਨਹੀਂ ਨਾ ਹੈ, ਇਹਦੇ ਘਰੋਂ ਤਾਂ ਨਹੀਂ ਪੈਸੇ ਜਾਂਦੇ।
ਮੱਚਦੀ ਆ ਵੀ ਇਹਨਾਂ ਨਾਲ ਕਿਉਂ ਵਰਤਦੇ ਨੇ ਸਾਰੇ ਜਣੇ, ਵੀ ਇੱਧਰ ਕਿਉਂ ਨਹੀਂ ਆਉਂਦਾ ਕੋਈ, ਵਰਤ ਵਰਤੇਵਾ ਆਪ ਨੂੰ ਨਹੀਂ ਕਰਨਾ ਆਉਂਦਾ ਇਹਨੂੰ ਕਿਸੇ ਨਾਲ।
ਇਹਦੇ ਭੈੜੇ ਮੂੰਹ ਵਾਲੀ ਦੇ ਇੱਥੇ ਆਉਂਦਾ ਵੀ ਕੌਣ ਆ? ਇਹਨੂੰ ਵੇਖ ਕੇ ਤਾਂ ਕੋਈ ਰਾਜ ਹੀ ਨਹੀਂ ਹੈਗਾ ਹੈ। ਘਰੇ ਬਣਦੀ ਆ ਇਹ ਮਾਲਕਣ, ਬਾਹਰ ਇਹਨੂੰ ਕੋਈ ਕੁੱਤੀ ਵੀ ਨਹੀਂ ਪੁੱਛਦੀ।
ਉਹੀ ਤਾਂ ਗੱਲ ਆ।
ਤੂੰ ਨਾ ਫਿਕਰ ਨਾ ਕਰ, ਤੂੰ ਮੰਮੀ ਨੂੰ ਚੰਗੀ ਤਰ੍ਹਾਂ ਸਮਝਾ ਦੇ ਕਿ ਕੋਈ ਲੋੜ ਨਹੀਂ ਹੈਗੀ ਹੈ ਵੀ ਇਹ ਜਿਹੜਾ ਕੁਝ ਕਹਿੰਦੀ ਨੇ ਗੱਲਾਂ ਮੰਨਣ ਦੀ, ਆਪਦਾ ਚੁੱਪ ਕਰਕੇ ਇੱਥੇ ਬੈਠੀ ਨਾ, ਨਾ ਘਰੇ ਜਾਣ ਦੀ ਲੋੜ ਆ, ਉੱਥੇ ਇਕੱਲੀ ਕੀ ਕਰੂਗੀ ਘਰੇ ਨਾਲੇ।
ਓਹੋ, ਇੱਕ ਵਾਰ ਚਾਚੀ ਨੇ ਤਾਂ ਸੁਣਾ ਤੇ ਸੀ ਪੂਰੀਆਂ ਨੂੰ ਫੋਨ ਤੇ, ਪਰ ਬਾਅਦ ਚ ਮੇਰੇ ਕੋਲ ਰੋਂਦੇ ਸੀ। ਮੈਂ ਉਹਨੂੰ ਕਿਹਾ ਸੀ ਵੀ ਚਾਚੀ ਕਿਤੇ ਨਹੀਂ ਜਾਣਾ, ਸਾਡੇ ਕੋਲ ਹੀ ਰਹਿਣਾ। ਨਾਲੇ ਮਨਿੰਦਰ ਤੈਨੂੰ ਪਤਾ ਮੈਂ ਵੀ ਘਰੇ ਇਕੱਲੀ ਆ, ਵੀ ਭੂਆ ਵੀ ਨਹੀਂ ਹੈਗੀ, ਮੇਰਾ ਵੀ ਜੀ ਲੱਗਿਆ ਹੋਇਆ ਚਾਚੀ ਨਾਲ।
ਮ- ਹਰਪ੍ਰੀਤ, ਤੇਰੇ ਅੱਗੇ ਰਿਕਵੈਸਟ ਹੀ ਆ ਭੈਣ ਬਣ ਕੇ, ਮੇਰੇ ਕੋਲ ਬਸ ਮੰਮੀ ਆ ਹੁਣ, ਡੈਡੀ ਦਾ ਪਤਾ ਨਹੀਂ ਲੱਗ ਰਿਹਾ ਨਾ, ਤੂੰ ਮੰਮੀ ਦਾ ਪੂਰਾ ਧਿਆਨ ਰੱਖੀ।
ਮੈਂ ਪੂਰਾ ਧਿਆਨ ਰੱਖੂੰਗੀ ਤੇ ਕਿਤੇ ਨਹੀਂ ਜਾਣ ਦਿੰਦੀ ਚਾਚੀ ਨੂੰ, ਤੂੰ ਫਿਕਰ ਨਾ ਕਰ, ਠੀਕ ਹੈ? ਬਸ ਤੂੰ ਇੱਧਰੋਂ ਇਹਨੂੰ ਸਿੰਦਰਪਾਲ ਨੂੰ ਸਾਂਭ।
ਕੋਈ ਗੱਲ ਨਹੀਂ, ਹੁਣ ਤਾਂ ਮੈਂ ਦੱਸਦੀ ਆ, ਤੂੰ ਫੋਨ ਕੱਟ ਖੜ ਜਾ, ਮੈਂ ਪਹਿਲਾਂ ਇਹਨਾਂ ਨਾਲ ਗੱਲ ਹੀ ਕਰ ਲਾਂ, ਫੇਰ ਲਾਉਣੀ ਤੈਨੂੰ ਫੋਨ।
ਚੰਗਾ।
ਉਹ ਬਾਈ ਬਾਈ ਬੋਲ ਪਾ ਯਾਰ, ਉਹ ਮੇਰੇ ਕਤਲ ਗਲ ਪੈ ਜੂ ਮਾਮਾ, ਗੱਲ ਸੁਣ ਲਾ, ਬੋਲ ਪਾ। ਉਹਦਾ ਢਿੱਡ ਜਿਹਾ ਤਾਂ ਹਿੱਲੀ ਜਾਂਦਾ, ਹੌਸਲਾ ਜਿਹਾ ਵੀ ਮਿਲਦਾ ਵੀ ਜਿਉਂਦਾ ਹੈਗਾ। ਓ ਬਾਈ ਹੋ ਸ਼ੁਕਰ ਆ ਪ੍ਰਮਾਤਮਾ ਜਿਉਂਦਾ। ਓ ਬਾਈ ਸਾਹ ਚੱਲਦੇ ਆ ਤੇਰੇ ਬਾਈ?
ਕੀ ਹੈ, ਕੀ ਗੱਲ ਹੈ ਹੁਣ?
ਉਹ ਜਿਉਂਦਾ ਬਾਈ ਤੂੰ? ਮੈਨੂੰ ਤਾਂ ਐ ਸੀਗਾ ਮਰ ਮੁਰ ਗਿਆ ਭਰਾਵਾ।
ਮਰ ਗਿਆ ਨਾਲੇ ਹੋਰ ਕੋਈ ਮਾੜਾ ਮੋਟਾ ਬੰਦੇ ਨੂੰ ਦੋ ਮਿੰਟ ਅੱਖ ਤਾਂ ਲਾ ਲਿਆ ਕਰਨ ਦੋ ਯਾਰ।
ਅੱਖ ਬਾਈ ਦੋ ਦਿਨਾਂ ਦਾ ਤੂੰ ਐ ਪਿਆ ਭਰਾਵਾ, ਗੱਲ ਤਾਂ ਸੁਣ ਲੈ ਮੇਰੀ ਇੱਧਰ।
ਆਏ
ਮੈਨੂੰ ਤਾਂ ਐ ਸੀ ਕਿ ਪੈ ਗਈ ਤਿੰਨ ਸੌ ਦੋ।
ਤਿੰਨ ਸੌ ਦੋ ਤੇਰੇ ਤੇ ਪਈ ਜਾਣੀ ਆ ਜੇ ਮੈਂ ਭੁੱਖਾ ਮਰ ਗਿਆ। ਮੇਰੀ ਗੱਲ ਸੁਣ,
ਉਹ ਬਾਈ ਤੂੰ ਐ ਦੱਸ ਖਾਣਾ ਕੀ ਆ?
ਮੇਰੇ ਢਿੱਡ 'ਚ ਕੁਰਲ ਕੁਰਲ ਹੋਈ ਜਾਂਦਾ, ਤੂੰ ਐ ਕਰ ਦਸ ਤਾਂ ਬਰਗਰ ਮੰਗਾ।
ਦਸ ਬਰਗਰ ਠੀਕ ਆ, ਹੋਰ ਦੱਸ ਤੂੰ ਕੀ ਖਾਣਾ ਹੋਰ?
ਹਾਂ, ਦੋ ਬੋਤਲਾਂ ਕੋਕ ਦੇ, ਹੋਰ ਤੇਰੀ ਮਰਜ਼ੀ, ਜਿਹੜਾ ਕੁਛ ਮਰਜ਼ੀ ਕਰ।
ਚੱਲ ਕੋਈ ਨਾ, ਖਾਣ ਨੂੰ ਤਾਂ ਮੰਗਾ ਕੇ ਦੇਣਾ। ਤੂੰ ਹੈ ਤਾਂ ਠੀਕ ਆ, ਤੈਨੂੰ ਦਵਾਈ ਦਵਾਈ ਲਿਆ ਕੇ ਦੇਵਾਂ?
ਠੀਕ ਆ, ਮੈਨੂੰ ਕੀ ਗੋਲੀ ਵੱਜੀ ਐ? ਤੇਰੇ ਸਾਹਮਣੇ ਤਾਂ ਬੈਠਾ, ਖਾਣ ਨੂੰ ਮੰਗਾ ਕੇ ਦੇ ਕੁਛ,
ਖਾਣ ਨੂੰ ਤਾਂ ਮੰਗਾ ਦੇਣਾ।
ਮੇਰਾ ਹਾਜ਼ਮਾ ਦਰੁਸਤ ਹੋਏ ਮਾੜਾ ਮੋਟਾ।
ਉਹ ਮੇਰੇ ਮਨ ਤੋਂ ਬੋਝ ਲੈ ਗਿਆ।
ਮੈਨੂੰ ਤੇਰੇ ਮਨ ਤੋਂ ਬੋਝ, ਮੈਂ ਤੇਰੇ ਹਿੱਸਾ ਪਾਉਂ ਬੋਝ, ਮੈਂ ਤੈਨੂੰ ਦੱਸਾਂ, ਮੈਨੂੰ ਮੈਨੂੰ ਲੱਗੀ ਆ ਭੁੱਖ। ਉਹ ਮਾੜਾ ਮੋਟਾ ਕੁਛ ਵੀ ਹੈ ਨਹੀਂ ਤੇਰੇ ਕੋਲ, ਪਾਣੀ ਪੂਣੀ ਹੈ ਨਹੀਂ ਇੱਥੇ?
ਲਾਟਰੀ ਆ ਤੂੰ ਮੇਰੀ ਲਾਟਰੀ। ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪੈਸੇ ਮੈਨੂੰ ਮਿਲ ਗਏ ਠੀਕ ਹੈ, ਤੇ ਥੋੜੇ ਜਿਹੇ ਰਹਿ ਗਏ, ਐ ਨਹੀਂ ਪਤਾ ਤੈਨੂੰ ਮੈਂ ਛੱਡ ਹੀ ਦੇਵਾਂ।
ਲਾਟਰੀ ਹੋਵੇ ਚੰਗਾ, ਤੂੰ ਲਾਟਰੀ ਨੂੰ ਸਾਂਭੀ ਬੈਠਾ ਮੈਨੂੰ।
ਤੂੰ ਮੈਂ ਕਰਦਾ ਖਾਣ ਵਾਲੇ ਨੂੰ ਫੋਨ,
ਤੇਰੇ ਵਰਗਾ ਨਾ ਮੈਂ ਮੂਰਖ ਬੰਦਾ ਨਹੀਂ ਮੈਂ ਤੈਨੂੰ ਦੱਸਾਂ ਦੇਖਿਆ ਕਦੇ। ਤੈਨੂੰ ਜਦੋਂ ਉਹਨਾਂ ਪੈਸਿਆਂ ਦੀ ਗੱਲ ਮੈਂ ਕਰੀ ਜਾਂਦਾ ਵੀ ਤੈਨੂੰ ਪੈਸੇ ਮੈਂ ਦੇਣ ਨੂੰ ਤਿਆਰ ਆ, ਫਿਰ ਵੀ ਤੂੰ ਉਹਨਾਂ ਤੋਂ ਪੈਸੇ ਮੰਗੀ ਜਾਂਦਾ ਯਾਰ।
ਤੂੰ ਦੋ ਮਿੰਟ ਚੁੱਪ ਰਹਿ।
ਕਿਹੜੇ ਤੂੰ ਸਸਤੇ ਸਕੂਲ 'ਚ ਪੜ੍ਹ ਕੇ ਗੁੰਡਾ ਬਣ ਗਿਆ ਯਾਰ।
ਉਹ ਹੈਲੋ, ਕਿੱਥੇ ਆ? ਤੁਹਾਨੂੰ ਮੈਂ ਤੜਕੇ ਦਾ ਫੋਨ ਕਰੀ ਜਾਂਦਾ, ਉਹੀ ਗੱਲ ਕਰਤੀ ਨਾ ਲੈ ਕੇ ਪੈਸੇ ਤੁਸੀਂ। ਆਹ ਤਾਂ ਕੋਈ ਗੁੰਡਿਆਂ ਵਾਲੀ ਗੱਲ ਨਾ ਬਣੀ।
ਤੁਸੀਂ ਆਪਦੇ ਹੀ ਚਗਲ ਚਗਲ ਫੇਰ ਕਰ ਲਿਓ, ਮੇਰੇ ਸੇ ਖਾਣ ਨੂੰ ਕਹਦੇ ਕੁਛ।
ਦਸ ਬਰਗਰ, ਦੋ ਕੋਕ ਦੀਆਂ ਬੋਤਲਾਂ, ਜਲਦੀ ਪਹੁੰਚਦੀਆਂ ਕਰ।
ਹਾਂ,
ਮੈਂ ਨਹੀਂ ਖਾਣੇ, ਉੱਠ ਖੜਾ ਤੇਰੀ ਮਾਂ ਦਾ ਯਾਰ, ਜਿਉਂਦਾ ਇਹ ਨਹੀਂ ਮੈਂ ਸਾਰਿਆਂ ਨੂੰ ਫਸਾਉਂਗਾ ਪਰਚੇ ਚ ਨਾ ਲੈ ਕੇ। ਹਾਂ ਉੱਠ ਖੜਿਆ, ਜਲਦੀ ਜਲਦੀ ਆ। ਠੀਕ ਆ, ਪਹੁੰਚ। ਠੀਕ ਆ ਠੀਕ ਆ।
ਕੋਈ ਗੱਲ ਤਾਂ ਦੱਸ।
ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਜਿਉਂਦਾ ਰੱਖਣਾ, ਤੇਰੇ ਤੇਜ਼ਾਬ ਤਜੂਬ ਤਾਂ ਨਹੀਂ ਬਣਦਾ।
ਪਹਿਲਾਂ ਤੂੰ ਮੇਰੀ ਗੱਲ ਦਾ ਜਵਾਬ ਦੇ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ, ਪਹਿਲਾਂ ਤੂੰ ਮੇਰੀ ਗੱਲ ਦਾ ਜਵਾਬ ਦੇਂਗਾ ਕਿ ਤੂੰ ਆਪਦੀ ਬਕਵਾਸ ਕਰੇਂਗਾ ਮੇਰੇ ਕੋਲ?
ਹਾਂ ਦੱਸ।
ਆ ਜਿਹੜਾ ਤੇਰਾ ਦੂਜਾ ਬੰਦਾ ਤੈਨੂੰ ਖੁੱਲਾ ਛੱਡੀ ਰੱਖਦਾ ਯਾਰ, ਉਹ ਐਵੇਂ ਹੀ ਆ ਕਿ ਮੈਨੂੰ ਲੱਗਦਾ ਨਹੀਂ ਕੋਈ ਉਹ ਗੁੰਡਿਆਂ ਟਾਈਪ ਦੀ ਕੋਈ।
ਉਹ ਬਾਹਰਲੇ ਕੰਮ ਕਰਦਾ, ਉਹ ਛੱਡਿਆ ਵਾ।
ਬਾਹਰਲੇ ਕੰਮ ਦੱਸੋ ਕੀ ਕਰਕੇ ਆਉਂਦਾ ਆ ਦੇ।
ਤੂੰ ਮੇਰੀ ਗੱਲ ਸੁਣ, ਇੱਕ ਕੰਮ ਕਰ, ਆ ਸੰਤਰਾ ਖਾ ਲਾ, ਠੀਕ ਆ? ਕੀ ਕਹਿੰਦੇ ਹੁੰਦੇ ਇਹਨੂੰ, ਕਿੰਨੂ। ਤੂੰ ਤਾਂ ਕਦੇ ਖਾਦੇ ਨਹੀਂ ਹੋਣੇ, ਲਿਆਂਦੇ ਤਾਂ ਮੈਂ ਆਪਦੇ ਬਾਅਦ।
ਹੂੰ ਆ ਸਾਡੇ ਤਾਂ ਮੈਂ ਤਾਂ ਕਦੇ ਦੇਖੇ ਵੀ ਨਹੀਂ ਇਸ ਤਰ੍ਹਾਂ ਇਹ।
ਉਹ ਯਾਰ ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਇੱਕ ਗੱਲ ਪੁੱਛਣੀ ਆ, ਆ ਜਿਹੜੀ ਤੇਰੀ ਕੁੜਮਣੀ ਆ, ਇਹ ਕਾਗਜ਼ ਕਾਗਜ਼ ਇਹ ਪੁੱਛਦੀ ਆ, ਕਾਹਦੇ ਕਾਗਜ਼ ਆ ਯਾਰ ਤੇਰੇ ਕੋਲੇ?
ਸੱਚ ਮੇਰੀ ਗੱਲ ਸੁਣ, ਮੈਨੂੰ ਕਾਗਜ਼ ਤੋਂ ਜ਼ਿਆਦਾ ਹੈ ਬਈ। ਮੇਰੀ ਗੱਲ ਸੁਣ, ਜਿੱਦੇ ਤੁਸੀਂ ਮੈਨੂੰ ਕਿਡਨੈਪ ਕਰਕੇ ਲਿਆਂਦਾ ਸੀ, ਮੇਰੇ ਕੋਲ ਚਿੱਟਾ ਲਿਫਾਫਾ ਸੀ ਉਸ ਦਿਨ ਹੈ। ਉਹ ਲਿਫਾਫਾ ਮੇਰਾ ਕਿੱਥੇ ਹੈਗਾ?
ਉਹ ਫੇਰ ਲਫਾਫਾ, ਨਾ ਤੇਰੀ ਕੁੜਮਣੀ ਖੜਾ ਛੱਡਦੀ ਆ ਲਫਾਫੇ ਦੀ, ਨਾ ਤੂੰ ਛੱਡਦਾ।
ਫਿਰ ਤੁਸੀਂ ਚੱਕਿਆ ਤਾਂ ਹੋਊਗਾ ਉਹਦੇ।
ਦੇਖ,
ਮੇਰੇ ਹੱਥ ਦੇ ਵਿੱਚ ਲਿਫਾਫਾ ਸੀਗਾ ਨਾ ਉਹਦੇ ਕਿ ਨਹੀਂ ਸੀਗਾ?
ਮੇਰੀ ਤਾਂ ਖਸਮ ਗੱਲ ਹੀ ਨਹੀਂ ਸੁਣਦਾ।
ਓ ਯਾਰ ਹਾਂ ਬੋਲ, ਭੌਂਕ।
ਚੱਲ ਤੂੰ ਕਹਿ ਲੈ ਜਿਹੜਾ ਕੁਛ ਕਹਿਣਾ।
ਚੱਲ ਭੌਂਕ ਹੁਣ ਛੇਤੀ ਦੱਸ ਵੀ।
ਜਿਹੜਾ ਉਹ ਲਫਾਫਾ, ਉਹਦੇ ਚ ਇਹੋ ਜਿਹਾ ਕੀ ਆ?
ਹਾਂ ਅੱਛਾ, ਹੁਣ ਮੈਂ ਦੋ ਤਿੰਨ ਲੱਖ ਪਿੱਛੇ ਵਿਕਣ ਵਾਲੇ ਬੰਦੇ ਨੂੰ ਦੱਸਾਂ ਵੀ ਉਹ ਲਿਫਾਫੇ ਦੇ ਵਿੱਚ ਕੀ ਚੀਜ਼ ਹੈ?
ਹਾਂ ਲੈ ਲੈ ਫਿਰ, ਤੈਨੂੰ ਮੈਂ ਦੱਸਦਾ, ਜਿੰਨੇ ਚੋਰਾਂ ਉਚੱਕਿਆਂ ਨੂੰ ਮੈਂ ਜਾਣਦਾ ਨਾ, ਉਹ ਤੈਨੂੰ ਮੈਂ ਹੀ ਲੱਭ ਕੇ ਦੇ ਸਕਦਾ, ਠੀਕ ਹੈ ਨਾ?
ਚੰਗਾ ਚੰਗਾ।
ਨਾਲੇ ਇੱਕ ਗੱਲ, ਮੈਨੂੰ ਤਾਂ ਕਾਗਜ਼ਾਂ ਦਾ ਕੋਈ ਪਤਾ ਨਹੀਂ, ਤੈਨੂੰ ਮੈਂ ਲੈ ਆਇਆ ਜ਼ਰੂਰ ਆ, ਤੇਰੇ ਹੱਥ 'ਚ ਮੈਂ ਕਾਗਜ਼ ਦੇਖੇ ਸੀ, ਹੈਗਾ ਸੀ ਲਿਫਾਫਾ ਜਿਹਾ, ਪਰ ਮੈਨੂੰ
ਫਿਰ ਉਹ ਲਿਫਾਫਾ ਕਿੱਥੇ ਸੁੱਟਿਆ? ਕਿੱਥੇ ਰੱਖਿਆ ਲਿਫਾਫਾ ਉਹ?
ਕਿਤੇ ਗੱਡੀ 'ਚ ਤਾਂ ਨਹੀਂ ਰਹਿ ਗਿਆ?
ਮੈਨੂੰ ਵੀ ਪਤਾ ਗੱਡੀ ਗੱਡੀ 'ਚ ਕਿੱਥੇ ਰਹਿ ਗਿਆ। ਕਿਹਦੀ ਗੱਡੀ ਸੀ ਉਹ?
ਗੱਡੀ ਦਾ ਮੈਨੂੰ ਪਤਾ ਨਹੀਂ ਕਿਹਦੀ ਸੀ, ਪਰ ਇੱਕ ਗੱਲ ਤੈਨੂੰ ਦੱਸ ਦਿੰਦਾ, ਗੱਡੀ ਕਿਰਾਏ ਤੇ ਸੀ ਉਹ।
ਹਾਂ,
ਲੈ ਤੂੰ ਸੰਤਰਾ ਖਾ ਲਾ, ਠੂਸ ਲਾ,
ਗੱਡੂ
ਮਿੱਠਾ ਹੋਏ ਕਿ ਖੱਟਾ
ਬੇਰਸਾ ਸੰਤਰਾ, ਬੇਰਸੇ ਗੁੰਡੇ ਤੇ ਬੇਰਸਾ ਹੀ ਸੰਤਰਾ।
ਹੈ? ਹੂੰ, ਜੂਸ ਨਾ ਲਿਆਦਾ ਤੈਨੂੰ ਕੱਢ ਕੇ, ਹਲਾ ਹੀ ਲੈ ਅੱਕ ਕੰਜਰ ਦਿਆ, ਉਂਗਲ ਤਾਂ ਨਹੀਂ ਖਾਣੀ ਸੀ, ਲਾਪੜਾ ਮਾਰਨਾ ਮੈਂ।
ਹਾਂ ਐ ਕਿੰਨੀ ਆ ਤੂੰ ਤਾਂ ਐ ਸੁਣਦਾ ਜਿਵੇਂ ਕੋਲੂ ਚ ਰੂੰ ਸੁਣਦੇ ਹੁੰਦੇ ਆ। ਹੈਂ ਹੂੰ
ਤੂੰ ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਤੈਨੂੰ ਇਹਨਾਂ ਨੇ ਬਣਾਇਆ ਕਿਉਂ ਇੱਥੇ? ਮੈਂ ਦੇਖ ਇੰਨੇ ਦਿਨ ਹੋ ਗਏ ਤੈਨੂੰ ਜਮਾਂ ਨਹੀਂ ਪੁੱਛਿਆ, ਤੈਨੂੰ ਮੈਂ ਆਪੇ ਹੀ ਛੱਡ ਦੂੰਗਾ। ਮੈਨੂੰ ਐਂ ਦੱਸ, ਤੈਨੂੰ ਇਹਨਾਂ ਨੇ ਕਿਉਂ ਚੁਕਵਾਇਆ?
ਫਿਰ ਉਹੀ ਗੱਲ ਯਾਰ, ਇਹ ਗੱਲ ਤੂੰ ਉਹਨਾਂ ਨੂੰ ਪੁੱਛਣਾ, ਮੈਨੂੰ ਕਿਉਂ ਪੁੱਛਦਾ?
ਉਹਨਾਂ ਤੋਂ ਤਾਂ ਪੈਸੇ ਲੈਣੇ ਆ ਮੈਂ, ਤੇਰੇ ਤੋਂ ਕਿਹੜਾ ਪੈਸੇ ਲੈਣੇ ਆ?
ਤੇ ਮੈਂ ਤਾਂ ਪੈਸੇ ਲੈ ਲਾ, ਮੈਂ ਤੈਨੂੰ ਕਹੀ ਆ ਨਾ, ਮੈਂ ਤੈਨੂੰ ਪੈਸੇ ਦੇਣ ਨੂੰ ਤਿਆਰ ਆ।
ਫਿਰ ਫਿਰ ਤੂੰ ਦੱਸ, ਤੈਨੂੰ ਕਿਉਂ ਚੁਕਵਾਇਆ?
ਲੈ ਹੈ ਫਿਰ ਉਹੀ ਗੱਲ, ਕਿਹੋ ਜਿਹਾ ਬੰਦਾ ਯਾਰ ਤੂੰ ਆਖੇ ਤੂੰ ਦੱਸ।
ਲੈ ਯਾਰ ਤੂੰ ਸੰਤਰਾ ਖਾ, ਚੁੱਪ ਰਹਿ।
ਹੂੰ ਹੂੰ
ਤਾਂ ਦੱਸਦਾ ਨਹੀਂ, ਪੈਸੇ ਇਹਦੇ ਤੋਂ ਬਣ ਸਕਦੇ ਆਪਾਂ ਨੂੰ, ਜੇ ਇਹ ਦੱਸ ਦੇ ਨਾ ਵੀ ਕਾਹਦੇ ਕਾਗਜ਼ ਆ ਇਹਦੇ ਕੋਲੇ, ਤੈਨੂੰ ਚੁਕਵਾਇਆ ਕਿਉਂ, ਦੋਨੇ ਪਾਰਟੀਆਂ ਮਾਂਜੀਆਂ ਜਾਣਗੀਆਂ। ਹਾਂ
ਮੇਰੀ ਗੱਲ ਸੁਣ, ਤੈਨੂੰ ਮੈਂ ਤੈਨੂੰ ਕਿਹਾ ਨਾ ਵੀ ਇਹ ਤੈਨੂੰ ਤਿੰਨ ਲੱਖ ਰੁਪਏ ਦਿੰਦੇ ਆ, ਮੈਂ ਤੈਨੂੰ ਚਾਰ ਲੱਖ ਰੁਪਏ ਦੇਵਾਂਗਾ, ਮੈਨੂੰ ਛੱਡ ਦੇ, ਠੀਕ ਹੈ ਨਾ?
ਦੇਖ, ਤੈਨੂੰ ਮੈਂ ਛੱਡ ਵੀ ਦਿੰਦਾ, ਤੂੰ ਮੈਨੂੰ ਚਾਰ ਲੱਖ ਵੀ ਦੇ ਦੇਂਗਾ, ਜਿਹੜੀ ਤੂੰ ਚੀਜ਼ ਭਾਲਦਾ।
ਹੂੰ ਹੂੰ ਉਹ ਚੀਜ਼ ਭਾਲਣ ਦੀ ਜ਼ਿੰਮੇਵਾਰੀ ਮੇਰੀ ਹੈ, ਮੇਰੀ ਪ੍ਰੋਬਲਮ ਹੈ ਨਾ ਉਹ। ਤੂੰ ਕਿਹੜਾ ਮੇਰੀ ਕੋਈ ਮਦਦ ਕਰ ਸਕਦਾ? ਹੂੰ
ਤੂੰ ਚੁੱਪ ਰਹਿ। ਹੈਲੋ, ਅੱਛਾ ਚੱਲ ਮੈਂ ਪਹੁੰਚਦਾ।
ਕੀ ਹੋ ਕੀ ਗਿਆ? ਇੱਕ ਤਾਂ ਮੇਰਾ ਸਾਲਾ ਲ- ਪੁਰਾਣੇ ਐਕਟਰਾਂ ਵਾਂਗੂ ਲੰਬੇ ਲੰਬੇ ਪੌਜ਼ ਲੈਂਦਾ ਗੱਲ ਦੇ ਵਿੱਚ।
ਠੀਕ ਆ ਠੀਕ ਆ, ਮੈਂ ਪਹੁੰਚਦਾ। ਉਹ ਗੱਲ ਸੁਣ, ਮੇਰੀ ਮਾਂ ਬਿਮਾਰ ਆ, ਮੈਨੂੰ ਜਾਣਾ ਪਊ ਤੇ ਤੇਰੇ ਕੋਲੇ ਬੰਦਾ ਆ ਰਿਹਾ ਖਾਣ ਖਾਣ ਪੀਣ ਲੈ ਕੇ ਆ।
ਹਾਂ। ਅੱਛਾ। ਨਾ ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਇਕੱਲਾ ਪਿਆ ਰਹੂੰ ਇੱਥੇ, ਕੋਈ ਵੱਡੀ ਗੱਲ ਨਹੀਂ ਹੈਗੀ।
ਲੈ ਤੂੰ ਸੰਤਰਾ ਖਾ ਲਾ।
ਓਹੋ।
ਹੈਲੋ ਜੱਗੇ, ਜਲਦੀ ਪਹੁੰਚ ਇਹਦੇ ਕੋਲੇ, ਮੈਨੂੰ ਜਾਣਾ ਪੈਣਾ, ਮੇਰੀ ਮਾਂ ਬਿਮਾਰ ਆ।
ਯਾਰ ਬਰਗਰ।
ਠੀਕ ਹੈ, ਦੇਖ ਮੇਰੀ ਗੱਲ ਸੁਣ, ਉਹਨੂੰ ਤਪਾਉਣਾ ਨਹੀਂ ਤੇ ਉਹਦੇ ਨਾਲ ਕੋਈ ਸਾਜ਼ਿਸ਼ ਨਹੀਂ ਕਰਨੀ, ਠੀਕ ਆ?
ਹਾਂ। ਕਿਉਂ ਮੇਰੇ ਮਾਮੇ ਦਾ ਮੁੰਡਾ ਹੋ, ਮੈਨੂੰ ਕੀ ਲੋੜ ਪਈ ਤੇ ਪਾਉਣ ਦੀ, ਨਾ ਮੈਂ ਬੁਲਾਵਾਂ ਉਹਨੂੰ।
ਹਾਂ, ਮੈਂ ਤੈਨੂੰ ਇੱਕ ਗੱਲ ਦੱਸਤੀ, ਉਹਨੂੰ ਗੱਲਾਂ 'ਚ ਲਿਆਉਣ ਦੀ ਕੋਸ਼ਿਸ਼ ਨਾ ਕਰੀ, ਨਹੀਂ ਤੈਨੂੰ ਐਂ ਦੱਸਦਾ ਮੈਂ ਤੇਰੇ ਨਾਲ ਬਣੂ ਕੀ। ਠੀਕ ਆ, ਮੈਨੂੰ ਹੁਣ ਜਾਣਾ ਪੈਣਾ।
ਉਹ ਤਾਂ ਤੇਰੀ ਗੱਲ ਮੈਂ ਸਮਝ ਗਿਆ। ਮੈਂ ਤੈਨੂੰ ਇਹ ਗੱਲ ਕਹਿੰਦਾ ਸੀ ਵੀ ਤੈਨੂੰ ਪੈਸੇ ਮੈਂ ਦੇ ਦੂੰਗਾ। ਦੇਖ ਤੂੰ ਸਮਝਣ ਦੀ ਕੋਸ਼ਿਸ਼ ਕਰ ਬੰਦਿਆਂ ਵਾਂਗੂ, ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਪੈਸੇ ਦੇ ਦੂੰਗਾ, ਨਾਲ ਤੂੰ ਆਪਦੀ ਮਾਂ ਦਾ ਇਲਾਜ ਕਰਾ ਦੇ।
ਦੇਖ ਦੇਖ ਰਿਸ਼ਤੇਦਾਰ ਤਾਂ ਇਹ ਮੇਰੇ ਕੋਈ ਹੈ ਨਹੀਂ ਤੇ ਨਾ ਤੂੰ ਆ, ਮੈਨੂੰ ਤਾਂ ਕੰਮ ਚਾਹੀਦਾ,
ਹੂੰ ਹੂੰ ਹੂੰ।
ਉਹ ਮੈਨੂੰ ਤੂੰ ਦੇ ਦੀ। ਇਹ ਇਹਨਾਂ ਦਾ ਇੱਕ ਵਾਰੀ ਹੋ ਜਾਣ ਦੇ।
ਤੇ ਕੰਮ ਦੇਈ ਜਾਂਦਾ ਮੈਂ, ਉਹ ਤੇਰਾ ਕਹੇ ਖੋਪੜਾ ਹੈਗਾ ਯਾਰ।
ਤੂੰ ਯਾਰ ਚੁੱਪ ਕਰ, ਤੂੰ ਗੱਲ ਹੀ ਨਹੀਂ ਸੁਣਦਾ। ਇੱਕ ਤਾਂ ਐ ਇਹਨਾਂ ਤੋਂ ਮੈਂ ਪੈਸੇ ਲੈਤੇ ਵੇ, ਇਹਨਾਂ ਦਾ ਕੰਮ ਅੱਧ ਵਿਚਾਲੇ ਛੱਡਦਾ, ਮਰੀ ਜਾਂਦਾ ਗੱਲਾਂ ਤੂੰ ਆਪਦੀਆਂ ਹੀ।
ਹੂੰ।
ਕੰਜਰ ਦਾ ਕਿਵੇਂ ਲੀਬੇ ਛੱਡਦਾ।
ਹਾਂ, ਖੱਟਾ ਸੰਤਰਾ।
ਲੈ ਹੋਰ ਖਾ ਲਾ। ਚੱਲ ਠੀਕ ਆ, ਮੈਂ ਜਾਣਾ, ਤੇਰੇ ਕੋਲੇ ਬਰਗਰ ਠੰਡਾ ਪਹੁੰਚ ਰਿਹਾ ਤੇ ਉਹਨੂੰ ਮੈਂ ਸਪੈਸ਼ਲ ਕਹੂੰਗਾ ਵੀ ਆਪਦੇ ਹੱਥ ਨਾਲ ਖਵਾਉਣਾ। ਬਹੁਤ ਤੇਜ਼ ਤਰਤਾਰ ਬੰਦਾ ਇਹ, ਬਹੁਤ ਚਲਾਕ ਆ।
ਚੱਲ ਠੀਕ ਆ।
ਠੀਕ ਆ ਨਾ?
ਹੂੰ। ਕੀ ਗੁੰਡਾ ਬਣੂਗਾ ਕਮਲਾ ਮੇਰਾ ਸਾਲਾ, ਇੱਧਰਲਾ ਹੱਥ ਮੇਰਾ ਖੁੱਲਾ ਹੀ ਛੱਡ ਗਿਆ ਅੰਦਰ ਪਿੱਟੇ ਮੂੰਹ ਤੇਰੇ, ਮੈਨੂੰ ਖੋਲਣਾ ਪੈਣਾ ਹੈ। ਉਹ ਅ, ਅ, ਮੈਂ ਤਾਂ ਬਾਥਰੂਮ ਜਾਂਦਾ ਸੀ ਬਾਈ ਬਾਈ ਉਹ ਤੇਰੀ ਗੱਲ ਉਹ ਨਾ ਤੂੰ ਯਾਰ ਫਿਰ ਉਹੀ ਗੱਲ, ਮੈਂ ਭੱਜਿਆ ਜਾਂਦਾ ਕਿਤੇ, ਮੈਂ ਤਾਂ ਬਾਥਰੂਮ ਉੱਧਰ ਜਾ ਕੇ ਆਉਂਦਾ ਸੀ।
ਐਡੀ ਜਲਦੀ ਵੀ ਨਹੀਂ ਮੈਂ,
ਲੈ ਉਹੀ ਗੱਲ ਯਾਰ, ਤੂੰ ਤਾਂ ਹਾਂ ਯਾਰ, ਹਾਂ ਕੋਈ ਗੱਲ ਨਹੀਂ, ਮੈਂ ਇੱਥੇ ਪਿਆ ਹੈ, ਇੱਥੇ ਹੀ ਆ, ਮੈਂ ਵੀ ਇੱਥੇ ਹੀ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਐਡੀ ਜਲਦੀ ਤੈਨੂੰ ਛੱਡ ਕੇ ਜਾਣ ਵਾਲਾ ਨਹੀਂ ਹੈਗਾ ਮੈਂ। ਹੂੰ ਹੂੰ ਇੱਥੇ ਆ, ਇੱਥੇ ਆ,
ਕਿੱਧਰੋਂ ਆ ਗਿਆ ਹੁਣ ਇਹ? ਉਹ ਮੇਰੀ ਗੱਲ ਸੁਣ, ਮੈਂ ਕਿਤੇ ਨਹੀਂ ਜਾਂਦਾ, ਗੱਲ ਸਮਝਣ ਦੀ ਕੋਸ਼ਿਸ਼ ਕਰ ਵੀਰਾ ਯਾਰ, ਤੂੰ ਹੀ ਗੱਲ ਫਿਰ ਤੇਰੀ ਯਾਰ। ਉਹ ਮੈਂ ਆਪ ਹੀ ਨਹੀਂ ਜਾਂਦਾ ਕਿਤੇ, ਤੂੰ ਬੰਨਣ ਦੀ ਕੋਸ਼ਿਸ਼ ਕਰੀ ਜਾਂਦਾ, ਲੈ ਕਮਾਲ।
ਮੈਨੂੰ ਪਤਾ ਹੈ ਤੂੰ ਬੰਦਾ ਬਹੁਤ ਤੇਜ਼ ਹੈ।
ਠੀਕ ਆ ਠੀਕ ਆ।
ਠੀਕ ਹੈ ਨਾ? ਭੱਜਣ ਦੀ ਤਾਂ ਕੋਸ਼ਿਸ਼ ਕਰੀ ਨਾ ਜਾਵਾਂ ਵੀ।
ਹੂੰ ਠੀਕ
ਠੀਕ ਹੈ, ਤੇ ਤੇਰੇ ਕੋਲੇ ਬੰਦਾ ਪਹੁੰਚ ਰਿਹਾ, ਤੇਰਾ ਖਾਣ ਪੀਣ ਪਹੁੰਚ ਜੂ।
ਠੀਕ।
ਅੱਜ ਮੈਨੂੰ ਹੌਸਲਾ ਹੀ ਬਹੁਤ ਹੈ ਵੀ ਤੂੰ ਜਿਉਂਦਾ ਹੈ।
ਹਾਂ ਠੀਕ ਹੈ ਭਾਈ, ਚਲ ਜਿਵੇਂ ਤੇਰੀ ਮਰਜ਼ੀ ਹੋਵੇਂ, ਠੀਕ ਹੈ। ਕਿੱਡਾ ਬੁੱਝੜ ਦਿਮਾਗ ਆ। ਏ ਓਏ।
ਸਾਲਾ ਬੰਨ ਕੇ ਤਾਂ ਹੁਣ ਪੂਰਾ ਹੋ ਗਿਆ ਹੈਗਾ। ਇਹ ਦੇਖਾ ਤਾਂ ਸਹੀ ਖੋਲਦਾ ਕਿ ਕਿਵੇਂ ਆ। ਸਾਲੇ ਨੇ ਰਿਕਾਰਡਿੰਗ ਜੀ ਵਾਲਾ ਕੰਮ ਕਰ ਰੱਖਿਆ ਮੇਰੇ ਕੋਲ ਤਾਂ। ਇਹਦਾ ਮਤਲਬ ਮੈਂ ਚੁੱਪ ਹੀ ਰਹਾ ਹਨਾ? ਜੇ ਮੈਂ ਕਿਤੇ ਕਿੱਡਾ ਚੰਟਾ ਚੁੱਪ ਹੀ ਰਹਿਣ ਦਾ ਫਾਇਦਾ ਤਾਂ ਮੈਂ ਤਾਂ ਹੁਣ ਦੇਖਿਆ ਵੀ ਇਹ ਤੇ ਕੋਈ ਮੇਰੀ ਕੱਲੀ ਕੱਲੀ ਗੱਲ ਪਹੁੰਚਦੀ ਹੋਈ ਇਹਦੇ ਕੋਲ। ਹੁਣ ਬੰਦੇ ਠੀਕ ਆ ਇਹ। ਹਾਏ ਰੱਬਾ, ਹੁਣ ਜੇ ਫੋਨ ਹੋਵੇ ਨਾ।
ਹਰਪ੍ਰੀਤ,
ਮਨਿੰਦਰ ਆਇਆ? ਮਨਿੰਦਰ ਅੰਦਰ ਹੀ। ਕਿਵੇਂ ਆ?
ਕਿਵੇਂ ਹਰਪ੍ਰੀਤ? ਠੀਕ ਹੈ?
ਹਾਂ, ਮੈਂ ਤਾਂ ਠੀਕ ਹੈ, ਤੂੰ ਦੱਸ,
ਹਾਂ ਹਾਂ ਠੀਕ ਹੈ, ਵਧੀਆ ਮੈਂ। ਹੋਰ?
ਤੂੰ ਕਿਵੇਂ ਬਿਨਾਂ ਦੱਸੇ ਜੇ ਆ ਗਈ?
ਬਸ ਘਰੇ ਕੋਈ ਨਹੀਂ ਹੈਗਾ ਸੀਗਾ, ਮੈਂ ਕਿਹਾ ਚੱਲ ਤੈਨੂੰ ਮਿਲਿਆ ਵਾਂ, ਨਾਲ ਤੇਰਾ ਪਤਾ ਲਿਆ ਵਾਂ।
ਅੱਛਾ, ਕਿੱਧਰ ਗਏ ਸੀ ਘਰ ਦੇ ਸਾਰੇ?
ਹਾਂ, ਪਤਾ ਨਹੀਂ ਸਾਰੇ ਤੈਨੂੰ ਪਤਾ ਹੀ ਹੈਗਾ, ਦੱਸ ਕੇ ਜਾਂਦਾ ਕੋਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਕਮੂ?
ਹਾਂਜੀ ਦੀ ਠੀਕ ਹੈ, ਤੁਸੀਂ ਦੱਸੋ ਕਿਵੇਂ ਆ?
ਵਧੀਆ ਵਧੀਆ। ਹੋਰ ਹੁਣ ਤੇ ਡੈਡੀ ਕਿਵੇਂ ਆ?
ਹਾਂਜੀ ਠੀਕ ਹੈ ਦੀ, ਵਧੀਆ।
ਅੱਛਾ, ਵਧੀਆ ਲੱਗਦਾ ਇੱਥੇ ਹੁਣ ਤੈਨੂੰ?
ਹਾਂਜੀ ਹਾਂਜੀ, ਸਾਰੇ ਬਹੁਤ ਵਧੀਆ ਨੇ।
ਚੱਲ ਠੀਕ ਹੈ।
ਮੈਂ ਚਾਹ ਬਣਾਉਣੀ ਦੀ ਤੁਹਾਡੇ
ਹਾਂ, ਬਣਾ ਲੈ ਚਾਹ, ਕੋਈ ਨਾ।
ਨਾ ਨਾ ਚਾਹ ਦੀ ਲੋੜ ਨਹੀਂ ਬਸ। ਉਹ ਨਹੀਂ ਨਹੀਂ, ਮੈਂ ਬਾਹਲਾ ਟਾਈਮ ਨਹੀਂ ਬੈਠ ਸਕਦੀ, ਤੈਨੂੰ ਪਤਾ ਹੀ ਹੈ ਜੇ ਕੋਈ ਆ ਗਿਆ ਫਿਰ ਮੁੜ ਕੇ ਬੋਲਣ ਲੱਗ ਜਾਣਗੇ।
ਜਦੋਂ ਵੀ ਤੂੰ ਆਉਣੀ ਚਾਹ ਪੀਤੇ ਵੀ ਨਹੀਂ ਵਗ ਜਾਣੀ ਆ। ਕੋਈ ਨਾ, ਚਾਹ ਪੀ ਕੇ ਜਾਈ।
ਕੋਈ ਗੱਲ ਨਹੀਂ, ਇਹੋ ਜਿਹੇ ਦਿਨ ਵੀ ਛੇਤੀ ਆਉਣਗੇ ਕਿ ਤੇਰੇ ਕੋਲ ਹੀ ਬੈਠੀ ਰਿਹਾ ਕਰੂੰਗੀ, ਬਹਿ ਕੇ ਗੱਲਾਂ ਮਾਰਿਆ ਕਰਾਂਗਾ।
ਪਤਾ ਨਹੀਂ ਉਹ ਦਿਨ ਕਦੋਂ ਆਵੇ, ਮੈਂ ਤਾਂ ਕਹਿੰਦੀ ਛੇਤੀ ਤੋਂ ਛੇਤੀ ਆ ਜੇ।
ਕਾਲਾ ਨਹੀਂ ਦਿਸਦਾ?
ਉਹ ਤਾਂ ਹੈ ਨੀ ਗੇ ਘਰੇ, ਗਏ ਹੋਏ ਨੇ।
ਅੱਛਾ, ਮੈਂ ਨਾ ਫੋਨ ਲਾਇਆ ਸੀਗਾ ਵੀਰੇ ਨੂੰ ਨਾ, ਮੇਰਾ ਵੀਰੇ ਨੇ ਫੋਨ ਚੱਕਿਆ। ਮੈਂ ਨਾ ਕੋਈ ਜ਼ਰੂਰੀ ਗੱਲ ਕਰਨੀ ਸੀ ਉਹਨਾਂ ਨਾਲ।
ਉਹ ਨਾ ਕੋਈ ਕੰਮ 'ਚ ਹੋਣਗੇ ਤਾਂ ਨਹੀਂ ਚੱਕਿਆ। ਕੋਈ ਗੱਲ ਨਹੀਂ, ਜਦੋਂ ਫ੍ਰੀ ਹੋ ਗਏ ਉਦੋਂ ਬੈਕ ਕਾਲ ਕਰ ਲੈਣਗੇ। ਤੇ ਨਾਲੇ ਕੀ ਕੰਮ ਕ- ਦੀ ਗੱਲ ਕਰਨੀ ਸੀ?
ਕੰਮ ਵੀ ਦੱਸ ਦਿੰਦੀ ਆ।
ਹੂੰ।
ਨਾਲੇ ਮੰਮੀ ਕਿੱਥੇ ਆ?
ਉਹ ਤਾਂ ਇੱਧਰ ਗਏ ਹੋਏ ਨੇ ਤਾਈ ਕੇ ਘਰੇ।
ਕਿਉਂ
ਉਹ ਨਾ ਅਮ, ਚਾਚੀ ਦਾ ਨਾ ਪੈਰ ਜਿਹਾ ਮੁੜ ਗਿਆ ਸੀਗਾ ਤੇ ਮਾਲਿਸ਼।
ਕਿਉਂ ਕਿਵੇਂ ਆਏ, ਕਿਵੇਂ ਮੈਨੂੰ ਦੱਸਿਆ ਕਿਉਂ ਨੀ ਤੁਸੀਂ?
ਉਹ ਹੀ ਦੱਸਿਆ ਵੀ ਟੈਨਸ਼ਨ ਕਰੇਂਗੀ ਤਾਂ ਨਹੀਂ ਦੱਸਿਆ।
ਲੈ ਹਰਪ੍ਰੀਤ, ਟੈਨਸ਼ਨ ਵਾਲੀ ਕਿਹੜੀ ਗੱਲ ਆ, ਤੂੰ ਦੱਸ ਤਾਂ ਦਿੰਦੀ।
ਉਹ ਮੈਨੂੰ ਤਾਂ ਚਾਚੀ ਨੇ ਮਨਾ ਕੀਤਾ ਸੀ, ਕਹਿੰਦੀ ਮਨਿੰਦਰ ਨੂੰ ਨਹੀਂ ਦੱਸਣਾ ਕੁਛ ਵੀ।
ਕਿੰਨੀ ਕੁ ਵੱਜੀ ਆ ਪੈਰ ਤੇ ਸੱਟ?
ਉਹ ਬਾਹਲੀ ਨਹੀਂ ਵੱਜੀ, ਪੈਰ ਮੁੜ ਗਿਆ ਸੀਗਾ ਤਾਂ ਮਾਲਿਸ਼ ਕਰਦੇ ਆ ਤਾਈ ਆਪਣੀ, ਤੇ ਇਹਨਾਂ ਦੇ ਘਰੇ ਗਈ ਹੋਈ ਤੇਲ ਜਿਹਾ ਮਸਲਾਉਣ।
ਅੱਛਾ, ਠੀਕ ਤਾਂ ਹੈਗੀ ਆ ਨਾ ਮੰਮੀ?
ਹਾਂ, ਠੀਕ ਹੈ।
ਚਲ ਮੰਮੀ ਠੀਕ ਚਾਹੀਦੀ ਆ।
ਹਾਂ
ਮੈਂ ਤੈਨੂੰ ਦੱਸ ਕੇ ਜਾਨੀ ਆ, ਚੱਲ ਤੂੰ ਨਾ ਕਾਲੇ ਨਾਲ ਗੱਲ ਕਰ ਲਈ, ਕਈ ਵਾਰ ਨਹੀਂ ਫੋਨ ਦਾ ਪਤਾ ਲੱਗਦਾ।
ਹਾਂ।
ਮੈਨੂੰ ਕਾਲੇ ਨੇ ਐਂ ਕਿਹਾ ਸੀਗਾ ਵੀ ਤੂੰ ਨਾ ਆਪਣੀ ਸੱਸ ਤੇ ਨਿਗਾਹ ਰੱਖੀ ਹਨਾ, ਵੀ ਕਿੱਧਰ ਜਾਂਦੀ ਹੈ ਕਿੱਧਰ ਆਉਂਦੀ ਹੈ ਹਨਾ।
ਹੂੰ।
ਤੇ ਮੈਂ ਨਾ ਮੇਰੀ ਸੱਸ ਦਾ ਪਿੱਛਾ ਕੀਤਾ ਸੀਗਾ, ਉਹਨਾਂ ਫੋਨ ਆਉਂਦੇ ਸੀਗੇ ਕਿਸੇ ਦੇ, ਤੇ ਮੈਨੂੰ ਨਾ ਐਂ ਸ਼ੱਕ ਹੁੰਦਾ ਜਿਵੇਂ ਡੈਡੀ ਆਪਣੇ ਪਿੰਡ 'ਚ ਹੀ ਆ ਕਿਤੇ, ਕਿਉਂਕਿ ਉਹ ਗਈ ਸੀ ਫਿਰ ਇੱਕਦਮ ਪਤਾ ਨਹੀਂ ਕਿੱਧਰ ਗਾਇਬ ਹੋਈ, ਮੈਨੂੰ ਪਤਾ ਹੀ ਨਹੀਂ ਲੱਗਣੀ।
ਅੱਛਾ ਅੱਛਾ।
ਮੈਂ ਤਾਂ ਪਿੱਛਾ ਕਰ ਲੈਂਦੀ, ਪਤਾ ਕਰ ਹੀ ਲੈਂਦੀ, ਪਰ ਮੈਨੂੰ ਪਤਾ ਹੀ ਨਹੀਂ ਲੱਗਿਆ ਇੱਕਦਮ ਕਿੱਧਰ ਗਾਇਬ ਹੋ ਗਈ। ਪਰ ਮੈਨੂੰ ਪੂਰਾ ਸ਼ੱਕ ਹੁੰਦਾ ਹਰਪ੍ਰੀਤ ਵੀ ਡੈਡੀ ਨਾ ਪਿੰਡ 'ਚ ਹੀ ਹੈ ਕਿਤੇ।
ਮਨਿੰਦਰ, ਸ਼ੱਕ ਤਾਂ ਆਪਾਂ ਨੂੰ ਹੈਗਾ ਹੀ ਸਿੰਦਰਪਾਲ ਤੇ ਵੀ ਇਹਨੇ ਕੀਤਾ ਕੁਛ ਨਾ ਕੁਛ।
ਸ਼ੱਕ ਨਹੀਂ, ਮੈਨੂੰ ਤਾਂ ਪੂਰਾ ਹੀ ਯਕੀਨ ਆ, ਕਿਉਂਕਿ ਮੈਂ ਉਹਨੂੰ ਇਸ਼ੂ ਨਾਲ ਗੱਲਾਂ ਕਰਦੇ ਸੁਣਿਆ। ਉਹਨੇ ਡਾਇਰੈਕਟ ਇਸ਼ੂ ਨੂੰ ਇਹ ਗੱਲ ਕਹੀ ਆ ਵੀ ਉਹਦੇ ਪਿਓ ਨੂੰ ਨਾ ਵੇਖ ਵੀ ਕਿੱਥੇ ਆ, ਕਿੱਥੇ ਨਹੀਂ, ਕਿਉਂਕਿ ਮੈਂ ਉਹਦੇ ਕੋਲ ਝੂਠ ਬੋਲਤਾ ਸੀ ਨਾ, ਹਾਂ ਮੇਰੇ ਡੈਡੀ ਦੋ ਦਿਨਾਂ ਚ ਬਾਹਰ ਆ ਜਾਊਗਾ।
ਅੱਛਾ। ਅੱਛਾ।
ਹਾਂ, ਇਹ ਸਾਰੀ ਗੱਲ ਤੂੰ ਉਹਨੂੰ ਕਾਲੇ ਨੂੰ ਦੱਸਣੀ ਆ ਤੇ ਕਾਲੇ ਨੂੰ ਐਂ ਕਹਿ ਵੀ ਆਪਣੇ ਪਿੰਡ 'ਚ ਹੁਣ ਪਤਾ ਕਰੇ, ਸੂਹ ਲਵੇ ਵੀ ਕਿੱਥੇ ਆ, ਕਿਵੇਂ ਆ। ਪੱਕਾ ਹੈ ਤਾਂ ਡੈਡੀ ਪਿੰਡ 'ਚ ਹੀ ਕਿਤੇ।
ਬਸ ਪੱਕੀ ਗੱਲ ਨੇ ਵੀ ਪਿੰਡ 'ਚ ਹੀ ਆ?
ਹਾਂ, ਪੱਕੀ ਗੱਲ ਹੈ, ਮੈਂ ਦੇਖਿਆ ਦੋ ਤਿੰਨ ਵਾਰੀ ਜਾਂਦੀ ਇਹਨੂੰ।
ਤੂੰ ਪਿੱਛੇ ਜਾਇਆ ਕਰਨਾ।
ਪਤਾ ਹੀ ਨਹੀਂ ਲੱਗਦਾ ਹਰਪ੍ਰੀਤ ਮੈਨੂੰ ਵੀ ਕਿੱਧਰ ਜਾਂਦੀ ਕਿੱਧਰ ਆਉਂਦੀ ਆ। ਮੈਨੂੰ ਹੁਣ ਲੁੱਕ ਲੁੱਕ ਕੇ ਜਾਣਾ ਪੈਂਦਾ, ਹੁਣ ਮੈਂ ਡਾਇਰੈਕਟ ਤਾਂ ਉਹਦੇ ਪਿੱਛੇ ਜਾ ਨਹੀਂ ਸਕਦੀ।
ਐਂ ਕਿੱਧਰ ਗਿਆ ਵਾ, ਹੁਸ਼ਿਆਰ ਬਹੁਤ ਹੈ।
ਉਹੀ ਤਾਂ ਗੱਲ ਆ, ਸਿਆਣੀਆਂ ਨਾਲ ਤਾਂ ਇੱਥੋਂ ਤੱਕ ਪਹੁੰਚੀ ਆ। ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਤੂੰ ਕਾਲੀ ਨੂੰ ਕਹੀਂ ਵੀ ਕਾਲਾ ਨੂੰ ਤਾਂ ਪਿੰਡ ਤੁਰਿਆ ਫਿਰਦਾ ਹੈਗਾ, ਇਹਨੂੰ ਤਾਂ ਪਤਾ ਹੀ ਹੋਊ ਨਾ ਵੀ ਕਿ- ਕਿੱਥੇ ਕਿਵੇਂ ਕੌਣ ਕੀ ਕਰਦਾ ਹਨਾ।
ਚੱਲ। ਹੂੰ ਹੂੰ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਆ ਜਾਂਦੇ ਤੇਰੇ ਬਾਈ ਨੂੰ ਤੇ ਮੈਂ ਉਹਨਾਂ ਨਾਲ ਗੱਲ ਕਰ ਲੂੰਗੀ। ਬਸ ਫਿਰ ਪਿੰਡ 'ਚ ਤਾਂ ਆਪੇ ਪਤਾ ਕਰ ਲੂਗਾ ਉਹ।